ਪ੍ਰੀਤਮ ਕੌਰ ਦੇ ਘਰ ਵਿੱਚ ਮਾਤਮ ਛਾਇਆ ਹੋਇਆ ਸੀ। ਕਿੱਥੇ ਕੁਝ ਸਮਾਂ ਪਹਿਲਾਂ ਖੁਸ਼ੀਆਂ ਦੇ ਨਾਲ ਇਹ ਘਰ ਭਰਿਆ ਹੋਇਆ ਸੀ, ਪਰ ਅਚਾਨਕ ਹੀ ਦੁੱਖਾਂ ਨੇ ਆ ਕੇ ਆਪਣਾ ਡੇਰਾ ਲਾ ਲਿਆ। ਪਿੰਡ ਦੀਆਂ ਔਰਤਾਂ ਨੇ ਆ ਕੇ ਬੀਬੀ ਪ੍ਰੀਤਮ ਕੌਰ ਨੂੰ ਸੰਭਾਲਣਾ ਸ਼ੁਰੂ ਕੀਤਾ। ਕੁਝ ਦੇਰ ਵਿੱਚ ਹੀ ਬੀਬੀ ਪ੍ਰੀਤਮ ਕੌਰ ਥੋੜ੍ਹਾ ਸੰਭਲ। ਜਦੋਂ ਇਸ ਗੱਲ ਦਾ ਪਤਾ ਬਚਨ ਸਿੰਘ ਦੀ ਪਤਨੀ ਜੈਪੋ ਨੂੰ ਲੱਗਿਆ ਤਾਂ ਉਹ ਵੀ ਦੁੱਖ ਵਿੱਚ ਸ਼ਾਮਿਲ ਹੋਣ ਦੇ ਲਈ ਪ੍ਰੀਤਮ ਕੌਰ ਦੇ ਘਰ ਆਈ, ਪਰ ਉਸਦੇ ਅੰਦਰ ਹਾਲੇ ਵੀ ਝੂਠ ਫਰੇਬ ਨੇ ਵਾਸਾ ਕੀਤਾ ਹੋਇਆ ਸੀ। ਪਰ ਉਹ ਬਾਹਰ ਬਾਹਰ ਤੋਂ ਰੋਣੀ ਸੂਰਤ ਜਿਹੀ ਬਣਾ ਕੇ ਬੈਠ ਗਈ। ਧੱਕੇ ਨਾਲ ਹੀ ਅੱਖਾਂ ਵਿੱਚੋਂ ਹੰਝੂ ਕੱਢ ਲਏ ਅਤੇ ਵਿਖਾਵੇ ਮਾਤਰ ਹੀ ਰੋਣਾ ਸ਼ੁਰੂ ਕਰ ਦਿੱਤਾ। ਪਰ ਪਿੰਡ ਦੀਆਂ ਔਰਤਾਂ ਨੇ ਇਸ ਗੱਲ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ। ਉਹ ਤਾਂ ਪ੍ਰੀਤਮ ਕੌਰ ਦੇ ਦੁੱਖ ਵਿੱਚ ਸ਼ਰੀਕ ਹੋਣ ਦੇ ਲਈ ਆਈਆਂ ਸਨ। ਅਚਾਨਕ ਹੀ ਤਿੰਨ ਚਾਰ ਗੱਡੀਆਂ ਬੇਬੇ ਪ੍ਰੀਤਮ ਕੌਰ ਦੇ ਘਰ ਅੱਗੇ ਆ ਕੇ ਖੜ੍ਹ ਗਈਆਂ। ਜਦੋਂ ਪਿੰਡ ਦੇ ਲੋਕਾਂ ਨੇ ਵੇਖਿਆ ਕਿ ਇਹ ਤਾਂ ਪ੍ਰੀਤਮ ਕੌਰ ਦੇ ਵੱਡੇ ਭਰਾ ਆ ਚੁੱਕੇ ਹਨ, ਤਾਂ ਪਿੰਡ ਦੇ ਲੋਕਾਂ ਨੇ ਮੂੰਹ ਜਿਹੇ ਬਣਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਬੇਬੇ ਪ੍ਰੀਤਮ ਕੌਰ ਦੇ ਮੂੰਹੋਂ ਇਹ ਗੱਲਾਂ ਵਾਰ-ਵਾਰ ਸੁਣ ਕੇ ਪਿੰਡ ਦੇ ਲੋਕਾਂ ਨੂੰ ਵੀ ਇਹ ਸ਼ੱਕ ਜਿਹਾ ਹੋ ਗਿਆ ਸੀ ਕਿ ਪ੍ਰੀਤਮ ਕੌਰ ਦੇ ਵੱਡੇ ਭਰਾਵਾਂ ਨੇ ਜ਼ਰੂਰ ਚੰਦ ਮਾਮੇ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਹੋਵੇਗੀ। ਜਦੋਂ ਸੇਬੇ ਦੀਆਂ ਮਾਮੀਆਂ ਅਤੇ ਮਾਮਿਆਂ ਦੇ ਘਰ ਦੇ ਅੰਦਰ ਆਉਣਾ ਸ਼ੁਰੂ ਕੀਤਾ ਤਾਂ ਪਹਿਲਾਂ ਪਹਿਲ ਕਿਸੇ ਨੇ ਵੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਬਸ ਪਿੰਡ ਦੇ ਕੁਝ ਬੰਦੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਦਾ ਜਵਾਬ ਦੇ ਰਹੇ ਸੀ। ਬਾਹਰ ਵਿਛਾਏ ਹੋਏ ਪੱਲੜਾਂ ਉੱਤੇ ਪ੍ਰੀਤਮ ਕੌਰ ਦੇ ਵੱਡੇ ਭਰਾ ਆ ਕੇ ਬਹਿ ਗਏ ਅਤੇ ਮਾਮੀਆਂ ਕਮਰੇ ਦੇ ਅੰਦਰ ਸ਼ੋਕ ਪ੍ਰਗਟ ਕਰ ਰਹੀਆਂ ਔਰਤਾਂ ਕੋਲ ਚਲੀਆਂ ਗਈਆਂ। ਬੇਬੇ ਪ੍ਰੀਤਮ ਕੌਰ ਉਸ ਸਮੇਂ ਬਿਲਕੁਲ ਚੁੱਪਚਾਪ ਆਪਣੇ ਭਰਾ ਦੀਆਂ ਯਾਦਾਂ ਨੂੰ ਚੇਤੇ ਕਰ ਰਹੀ ਸੀ ਅਤੇ ਵਿਚਕਾਰ ਹੀ ਦੁਬਾਰਾ ਤੋਂ ਰੋਣਾ ਸ਼ੁਰੂ ਕਰ ਦਿੰਦੀ। ਅਕਾਲ ਕੌਰ ਵੀ ਵਿਚਾਰੀ ਆਪਣੀ ਬੇਬੇ ਪ੍ਰੀਤਮ ਕੌਰ ਨੂੰ ਵਾਰ-ਵਾਰ ਚੁੱਪ ਕਰਾਉਣ ਉੱਤੇ ਲੱਗੀ ਹੋਈ ਸੀ। ਜਦੋਂ ਬੇਬੇ ਪ੍ਰੀਤਮ ਕੌਰ ਦੀ ਨਜ਼ਰ ਆਪਣੀਆਂ ਭਰਜਾਈਆਂ ਉੱਤੇ ਪਈ, ਉਸ ਤੋਂ ਰਿਹਾ ਨਹੀਂ ਗਿਆ। ਉਹ ਫਿਰ ਉੱਚੀ-ਉੱਚੀ ਦੁਬਾਰਾ ਰੋਣ ਲੱਗ ਪਈ। ਪ੍ਰੀਤਮ ਕੌਰ ਦੇ ਮਨ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ, ਪਰ ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਗੁੱਸੇ ਉੱਤੇ ਕਾਬੂ ਕਰ ਲਿਆ, ਕਿਉਂਕਿ ਜੋ ਜੋ ਸਲੂਕ ਚੰਦ ਮਾਮੇ ਦੇ ਨਾਲ ਕੀਤਾ ਗਿਆ, ਉਹ ਸਭ ਕੁਝ ਚੰਦ ਮਾਮਾ ਪ੍ਰੀਤਮ ਕੌਰ ਬੇਬੇ ਨੂੰ ਪਹਿਲਾਂ ਹੀ ਦੱਸ ਗਿਆ ਸੀ। ਸੇਬੇ ਦੀਆਂ ਮਾਮੀਆਂ ਬੀਬੀ ਪ੍ਰੀਤਮ ਕੌਰ ਨੂੰ ਰੋਂਦੇ ਹੋਏ ਵੇਖ ਕੇ ਉਹਦੇ ਕੋਲ ਆ ਕੇ ਬਹਿ ਗਈਆਂ ਅਤੇ ਦਿਖਾਵੇ ਮਾਤਰ ਰੋਣਾ ਸ਼ੁਰੂ ਕਰ ਦਿੱਤਾ। ਪਰ ਪ੍ਰੀਤਮ ਕੌਰ ਆਪਣੇ ਦਿਲ ਉੱਤੇ ਪੱਥਰ ਰੱਖ ਕੇ ਉਹਨਾਂ ਕੋਲ ਬੈਠੀ ਰਹੀ। ਪਤਾ ਨਹੀਂ ਕਿਉਂ ਪ੍ਰੀਤਮ ਕੌਰ ਉਹਨਾਂ ਨੂੰ ਕੁਝ ਕਹਿ ਨਹੀਂ ਸਕੀ। ਸੇਬੇ ਦੇ ਮਾਮੇ ਆਖਣ ਲੱਗੇ ਕਿ ਸਾਡੇ ਭਰਾ ਦਾ ਸੰਸਕਾਰ ਸਾਡੇ ਪਿੰਡ ਹੀ ਕੀਤਾ ਜਾਵੇ। ਜਦੋਂ ਇਹ ਗੱਲ ਸੇਬੇ ਤੱਕ ਪਹੁੰਚੀ ਤਾਂ ਉਸਨੇ ਕਿਹਾ, ਮੇਰੀ ਬੇਬੇ ਇਸ ਗੱਲ ਨਾਲ ਸਹਿਮਤ ਨਹੀਂ, ਉਹ ਤਾਂ ਆਪਣੇ ਭਰਾ ਦਾ ਸੰਸਕਾਰ ਇਸੇ ਪਿੰਡ ਵਿੱਚ ਹੀ ਕਰਨਾ ਚਾਹੁੰਦੀ ਹੈ। ਪ੍ਰੀਤਮ ਕੌਰ ਸਭ ਤੋਂ ਵੱਡੀ ਹੋਣ ਕਰਕੇ ਉਸਦੇ ਭਰਾਵਾਂ ਨੇ ਆਪਣੀ ਭੈਣ ਦੀ ਗੱਲ ਮੰਨਣ ਤੋਂ ਇਨਕਾਰ ਨਹੀਂ ਕੀਤਾ। ਸੰਸਕਾਰ ਕਰਨ ਵਾਸਤੇ ਲੱਕੜੀਆਂ ਇਕੱਠੀਆਂ ਕਰ ਲਈਆਂ ਗਈਆਂ, ਪਾਥੀਆਂ ਦਾ ਇੰਤਜ਼ਾਮ ਕਰ ਲਿਆ ਗਿਆ, ਅਰਥੀ ਤਿਆਰ ਕਰਕੇ ਵਿਹੜੇ ਵਿੱਚ ਰੱਖ ਦਿੱਤੀ ਗਈ।
ਜਦੋਂ ਪ੍ਰੀਤਮ ਬੇਬੇ ਨੇ ਅਰਥੀ ਨੂੰ ਵੇਖਿਆ ਤਾਂ ਉਸ ਦੇ ਅੰਦਰੋਂ ਇੱਕ ਵਾਰ ਫਿਰ ਧਾਹਾਂ ਨਿਕਲ ਗਈਆਂ। ਉਹ ਜ਼ੋਰ-ਜ਼ੋਰ ਕੇ ਰੋਣ ਲੱਗੀ, ਪਿੰਡ ਵਾਲਿਓ, ਮੇਰੇ ਭਰਾ ਨੂੰ ਕਿਤੇ ਨਾ ਲੈ ਕੇ ਜਾਇਓ। ਮੈਂ ਤਾਂ ਚੰਗੀ ਤਰ੍ਹਾਂ ਆਪਣੇ ਭਰਾ ਨੂੰ ਵੇਖਿਆ ਵੀ ਨਹੀਂ। ਥੋੜ੍ਹੇ ਹੀ ਦਿਨ ਹੋਏ ਸੀ ਹੱਲੇ ਆਏ ਨੂੰ। ਮੈਂ ਤਾਂ ਹਾਲੇ ਚਾਅ ਵੀ ਪੂਰੇ ਨਹੀਂ ਕੀਤੇ ਆਪਣੇ ਭਰਾ ਦੇ ਨਾਲ। ਪ੍ਰੀਤਮ ਕੌਰ ਬੇਬੇ ਅਕਾਲ ਕੌਰ ਵੱਲ ਇਸ਼ਾਰਾ ਕਰਕੇ ਰੋ-ਰੋ ਕੇ ਕਹਿਣ ਲੱਗੀ, ਧੀਏ, ਮੇਰੇ ਭਰਾ ਨੂੰ ਨਾ ਜਾਣ ਦੇਵੀਂ। ਪਰ ਲੋਕਾਂ ਦੇ ਰੀਤੀ ਰਿਵਾਜਾਂ ਦੇ ਅੱਗੇ ਕਿਸ ਦਾ ਵੱਸ ਚੱਲਦਾ। ਪਿੰਡ ਦੇ ਸਿਆਣੇ ਬੰਦਿਆਂ ਨੇ ਜਲਦੀ-ਜਲਦੀ ਚੰਦ ਮਾਮੇ ਨੂੰ ਇਸ਼ਨਾਨ ਕਰਵਾਇਆ ਅਤੇ ਕੁੜਤਾ ਜਾਮਾ ਪਾ ਕੇ ਅਰਥੀ ਉੱਤੇ ਲਟਾ ਦਿੱਤਾ। ਜਦੋਂ ਪ੍ਰੀਤਮ ਕੌਰ ਦੇ ਵੱਡੇ ਭਰਾ ਨੇ ਚੰਦ ਮਾਮੇ ਨੂੰ ਮੋਏ ਦੇਖਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਵੀ ਮੱਲੋ-ਮੱਲੀ ਹੰਝੂ ਨਿਕਲ ਆਏ ਅਤੇ ਉਹ ਆਪਣੇ ਮਨ ਵਿੱਚ ਬਹੁਤ ਜ਼ਿਆਦਾ ਪਛਤਾਵਾ ਕਰਨ ਲੱਗ ਪਈਆਂ। ਸੋਚਣ ਲੱਗ ਪਈਆਂ ਕਿ ਅੱਜ ਅਸੀਂ ਸੱਚਮੁੱਚ ਚੰਦ ਮਾਮੇ ਨੂੰ ਬਹੁਤ ਜ਼ਿਆਦਾ ਤੜਫਾਇਆ, ਪਰ ਦੂਜੇ ਦੋ ਭਰਾ ਉੱਤੇ ਕੋਈ ਫਰਕ ਨਹੀਂ ਪਿਆ, ਉਹ ਟਸ ਤੋਂ ਮਸ ਨਹੀਂ ਹੋਏ। ਅਕਾਲ ਕੌਰ ਦੇ ਕਾਰਨ ਪਿੰਡ ਵਿੱਚ ਪ੍ਰੀਤਮ ਕੌਰ ਬੇਬੇ ਦੀ ਬਹੁਤ ਜ਼ਿਆਦਾ ਆਦਰ ਸਤਿਕਾਰ ਵੱਧ ਗਿਆ। ਇਸ ਲਈ ਸਾਰੇ ਦਾ ਸਾਰਾ ਪਿੰਡ ਪ੍ਰੀਤਮ ਕੌਰ ਦੇ ਘਰ ਇਕੱਠਾ ਹੋ ਗਿਆ। ਸਾਰੇ ਕੰਮ ਪੂਰੇ ਕਰ ਲਏ ਗਏ। ਅਰਥੀ ਨੂੰ ਚੁੱਕ ਕੇ ਸ਼ਮਸ਼ਾਨ ਘਾਟ ਵੱਲ ਨੂੰ ਲਿਜਾਇਆ ਜਾ ਰਿਹਾ ਸੀ। ਔਰਤਾਂ ਦਾ ਇਕੱਠ ਬੰਦਿਆਂ ਦੇ ਇਕੱਠ ਦੇ ਪਿੱਛੇ-ਪਿੱਛੇ ਆ ਰਿਹਾ ਸੀ। ਸੇਬੇ ਅਤੇ ਉਸਦੇ ਮਾਮੇ ਨੇ ਅਰਥੀ ਨੂੰ ਚੁੱਕ ਲਿਆ ਅਤੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਲੈ ਕੇ ਜਾ ਕੇ ਵਿਚਾਰੇ ਚੰਦ ਮਾਮੇ ਨੂੰ ਅਗਨ ਭੇਟ ਕਰ ਦਿੱਤਾ ਗਿਆ। ਉਹ ਵਿਚਾਰਾ ਆਪਣੀ ਜ਼ਮੀਨ ਅਤੇ ਜਾਇਦਾਦ ਨੂੰ ਇੱਥੇ ਹੀ ਛੱਡ ਕੇ ਇੱਕ ਨਰਕ ਭਰੀ ਜ਼ਿੰਦਗੀ ਨੂੰ ਭੋਗਦਾ ਹੋਇਆ ਇਸ ਜਹਾਨ ਨੂੰ ਛੱਡ ਕੇ ਚਲਾ ਗਿਆ। ਪਿੰਡ ਦੇ ਲੋਕ ਉਸ ਬਾਰੇ ਗੱਲਾਂ ਕਰ ਰਹੇ ਸੀ। ਪ੍ਰੀਤਮ ਬੇਬੇ ਤਾਂ ਹਰ ਵੇਲੇ ਆਪਣੇ ਭਰਾ ਨੂੰ ਯਾਦ ਕਰ ਰਹੀ ਸੀ। ਸੰਸਕਾਰ ਹੋਣ ਤੋਂ ਬਾਅਦ ਗੁਰਦੁਆਰਾ ਸਾਹਿਬ ਵਿੱਚ ਰਸਮਾਂ ਪੂਰੀਆਂ ਕੀਤੀਆਂ ਗਈਆਂ, ਪਰ ਪ੍ਰੀਤਮ ਬੇਬੇ ਨੇ ਆਪਣੇ ਭਰਾਵਾਂ ਅਤੇ ਭਰਜਾਈਆਂ ਦੇ ਨਾਲ ਜ਼ਿਆਦਾ ਗੱਲਬਾਤ ਕਰਨੀ ਠੀਕ ਨਹੀਂ ਸਮਝੀ। ਪ੍ਰੀਤਮ ਬੇਬੇ ਦੇ ਘਰ ਵਿੱਚ ਪਾਲੇ ਦੀ ਮਾਂ ਜਸਬੀਰ ਕੌਰ ਅਤੇ ਬਿਸ਼ਨ ਕੌਰ ਤਾਈ ਅਤੇ ਹੋਰ ਵੀ ਸੂਝਵਾਨ ਔਰਤਾਂ ਬਹੁਤ ਦੇਰ ਤੱਕ ਰੁਕੀਆਂ ਰਹੀਆਂ। ਜਦੋਂ ਕਾਫੀ ਸ਼ਾਮ ਦਾ ਵੇਲਾ ਹੋਇਆ, ਪ੍ਰੀਤਮ ਕੌਰ ਦੇ ਭਰਾਵਾਂ ਨੇ ਆਪਣੇ ਪਿੰਡ ਜਾਣ ਤੋਂ ਪਹਿਲਾਂ ਪ੍ਰੀਤਮ ਕੌਰ ਦੇ ਸਿਰ ਉੱਤੇ ਹੱਥ ਰੱਖ ਕੇ ਉਸ ਨੂੰ ਅਲਵਿਦਾ ਕਹਿ ਕੇ ਗੱਡੀਆਂ ਵਿੱਚ ਬਹਿ ਕੇ ਚਲੇ ਗਏ ਅਤੇ ਉਹ ਰਸਤੇ ਵਿੱਚ ਗੱਲਾਂ ਕਰਦੇ ਹੋਏ ਜਾ ਰਹੇ ਸੀ। ਸ਼ੁਕਰ ਹੈ ਪ੍ਰੀਤਮ ਕੌਰ ਬੇਬੇ ਨੂੰ ਅਸਲੀਅਤ ਦਾ ਪਤਾ ਨਹੀਂ ਲੱਗਿਆ, ਪਰ ਪ੍ਰੀਤਮ ਕੌਰ ਬਹੁਤ ਸਮਝਦਾਰ ਔਰਤ ਹੋਣ ਦੇ ਕਾਰਨ ਉਸ ਸਮੇਂ ਉਸਨੇ ਕੁਝ ਵੀ ਬੋਲਣਾ ਸਹੀ ਨਹੀਂ ਸਮਝਿਆ। ਪ੍ਰੀਤਮ ਕੌਰ ਬੇਬੇ ਦੇ ਭਰਾਵਾਂ ਦੇ ਜਾਣ ਤੋਂ ਬਾਅਦ ਘਰ ਦਾ ਮਾਹੌਲ ਹੌਲੀ-ਹੌਲੀ ਠੀਕ ਹੋਣ ਲੱਗ ਪਿਆ। ਅਕਾਲ ਕੌਰ ਵਿਚਾਰੀ ਦੁਬਾਰਾ ਫਿਰ ਤੋਂ ਕੰਮਾਂ ਕਾਜਾਂ ਦੇ ਵਿੱਚ ਰੁੱਝ ਗਈ। 2 ਦਿਨ ਮਗਰੋਂ ਪ੍ਰੀਤਮ ਕੌਰ ਨੂੰ ਬਿਨਾਂ ਪੁੱਛੇ ਉਸਦੇ ਭਰਾਵਾਂ ਨੇ ਚੰਦ ਮਾਮੇ ਦੇ ਭੋਗ ਦੀ ਤਰੀਕ ਤੈਅ ਕਰ ਲਈ। ਜਦੋਂ ਇਸ ਗੱਲ ਦਾ ਪਤਾ ਪ੍ਰੀਤਮ ਬੇਬੇ ਨੂੰ ਲੱਗਿਆ ਤਾਂ ਹੋਰ ਵੀ ਗੁੱਸੇ ਨਾਲ ਲੋਹਾ ਲਾਖਾ ਹੋ ਗਈ। ਉਸ ਤੋਂ ਬਾਅਦ ਬੀਬੀ ਪ੍ਰੀਤਮ ਕੌਰ ਦਾ ਸਬਰ ਦਾ ਬੰਨ੍ਹ ਟੁੱਟ ਗਿਆ। ਉਸਨੇ ਆਪਣੇ ਘਰ ਵਾਲੇ ਫੋਨ ਤੋਂ ਸਿੱਧਾ ਹੀ ਆਪਣੇ ਸਭ ਤੋਂ ਵੱਡੇ ਭਰਾ ਕੋਲ ਫੋਨ ਮਿਲਾ ਲਿਆ। ਜਦੋਂ ਅੱਗਿਓਂ ਸਭ ਤੋਂ ਵੱਡੇ ਭਰਾਵਾਂ ਵਿੱਚੋਂ ਵੱਡਾ ਭਰਾ ਜਿਊਣ ਸਿਉਂ ਬੋਲਿਆ ਤਾਂ ਸਭ ਤੋਂ ਪਹਿਲਾਂ ਤਾਂ ਉਸਨੇ ਬੀਬੀ ਪ੍ਰੀਤਮ ਕੌਰ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਫਤਿਹ ਬੁਲਾਈ। ਜਦੋਂ ਉਸਦੇ ਭਰਾ ਨੇ ਕਿਹਾ, ਹੋਰ ਭੈਣੇ, ਤੁਸੀਂ ਠੀਕ ਠਾਕ ਹੋ?" ਜਦੋਂ ਇਹ ਗੱਲ ਜਿਉਣ ਸਿੰਘ ਨੇ ਕਹੀ ਤਾਂ ਪ੍ਰੀਤਮ ਬੇਬੇ ਦੇ ਦਿਮਾਗ ਵਿੱਚ ਅੱਗ ਜਿਹੀ ਲੱਗ ਗਈ। ਉਹ ਆਖਣ ਲੱਗੀ, "ਭਰਾਵਾ, ਹੁਣ ਕਾਹਦਾ ਠੀਕ ਠਾਕ? ਜੋ ਤੁਸੀਂ ਕਰਨਾ ਸੀ ਉਹ ਤਾਂ ਤੁਸੀਂ ਕਰ ਦਿੱਤਾ।" ਇਹ ਗੱਲ ਕਹਿਣ ਦੀ ਦੇਰ ਸੀ ਕਿ ਬਸ ਜਿਉਣ ਸਿਉਂ ਦੇ ਮੱਥੇ ਉੱਤੇ ਪਸੀਨਾ ਆ ਗਿਆ। ਉਹ ਅੰਦਰੋਂ ਥਰ-ਥਰ ਕੰਬਣ ਲੱਗ ਪਿਆ, ਕਿਉਂਕਿ ਬੇਬੇ ਪ੍ਰੀਤਮ ਕੌਰ ਦਾ ਰੁਤਬਾ ਅੱਜ ਵੀ ਉਹਨਾਂ ਦੇ ਪਿੰਡ ਵਿੱਚ ਓਨਾ ਹੀ ਵੱਡਾ ਸੀ ਜਿੰਨਾ ਪਹਿਲਾਂ ਸੀ। ਜਿਉਣ ਸਿਉਂ ਦੀ ਜ਼ੁਬਾਨ ਵਿੱਚੋਂ ਅੱਖਰ ਨਹੀਂ ਨਿਕਲ ਰਹੇ ਸਨ ਅਤੇ ਉਹ ਸੋਚਣ ਲੱਗ ਪਿਆ, ਹੁਣ ਮੈਂ ਕੀ ਜਵਾਬ ਦੇਵਾਂ? ਪ੍ਰੀਤਮ ਕੌਰ ਬੇਬੇ ਨੇ ਕਿਹਾ, "ਹਾਂ ਵੀਰਿਆ, ਹੁਣ ਕਿਉਂ ਨਹੀਂ ਬੋਲਦਾ? ਮੈਂ ਤੈਨੂੰ ਸ਼ਰਮਿੰਦਾ ਕਰਨ ਵਾਸਤੇ ਫੋਨ ਨਹੀਂ ਕੀਤਾ। ਮੈਂ ਤੈਨੂੰ ਇਸ ਕਰਕੇ ਕੀਤਾ ਕਿਉਂਕਿ ਜਿਹੜਾ ਤੁਸੀਂ ਮੇਰੇ ਤੋਂ ਹਰਮਨ ਪਿਆਰੇ ਭਰਾ ਨੂੰ, ਜਿਸ ਨੂੰ ਮੈਂ ਆਪਣੇ ਬੱਚਾ ਸਮਝਦੀ ਸੀ, ਉਸ ਨਾਲ ਤੁਸੀਂ ਕੀ ਕੀ ਸਲੂਕ ਕੀਤਾ, ਉਸ ਦਰਦ ਨੂੰ ਮਹਿਸੂਸ ਕਰਦੇ ਹੋਏ ਤੇਰੇ ਕੋਲ ਅੱਜ ਫੋਨ ਕੀਤਾ ਏ। ਮੈਂ ਇਹ ਜਾਣਦੀ ਹਾਂ ਜਦੋਂ ਉਹ ਮੇਰੇ ਦਰਵਾਜ਼ੇ ਵਿੱਚ ਵੜਿਆ ਸੀ, ਅਸੀਂ ਉਸ ਨੂੰ ਅੰਦਰ ਲੈ ਕੇ ਆਏ ਸੀ ਤਾਂ ਉਸ ਦੀ ਕਿਹੋ ਜਿਹੀ ਹਾਲਤ ਸੀ। ਚੱਜ ਦੇ ਕੱਪੜੇ ਵੀ ਨਹੀਂ ਸਨ, ਕਿੰਨੇ ਦਿਨਾਂ ਦਾ ਭੁੱਖਾ ਤਿਹਾਇਆ ਉਹ ਵਿਚਾਰਾ ਰੱਬ ਦਾ ਬੰਦਾ ਮੇਰੇ ਘਰ ਵਿੱਚ ਆਇਆ। ਭਰਾਵਾ, ਤੈਨੂੰ ਬਿਲਕੁਲ ਸ਼ਰਮ ਅਤੇ ਤਰਸ ਨਹੀਂ ਆਇਆ ਉਸ ਉੱਤੇ। ਤੁਸੀਂ ਸਿਰਫ ਉਸ ਦੀ ਜ਼ਮੀਨ ਕਰਕੇ ਉਸ ਨਾਲ ਇਸ ਤਰ੍ਹਾਂ ਦਾ ਸਲੂਕ ਕਰਦੇ ਰਹੇ ਤੇ ਮੈਨੂੰ ਆਪਣੀਆਂ ਭਰਜਾਈਆਂ ਨੂੰ ਵੀ ਅੱਜ ਆਪਣੀਆਂ ਭਰਜਾਈਆਂ ਕਹਿੰਦੇ ਹੋਏ ਸ਼ਰਮ ਆ ਰਹੀ ਹੈ। ਮੈਂ ਤਾਂ ਇੰਝ ਸੋਚ ਰਹੀ ਸੀ, ਪਤਾ ਨਹੀਂ ਮੇਰੇ ਭਰਾ ਦੀ ਕਿੰਨੀ ਕੁ ਵਧੀਆ ਸੇਵਾ ਹੋ ਰਹੀ ਹੋਵੇਗੀ। ਉਸ ਵਿਚਾਰੇ ਨੂੰ ਤਾਂ ਫੋਨ ਵੀ ਨਹੀਂ ਚਲਾਉਣਾ ਆਉਂਦਾ, ਜਿਹੜਾ ਮੈਨੂੰ ਇੱਕ ਵਾਰ ਦੱਸ ਤਾਂ ਦਿੰਦਾ, ਮੈਂ ਉਸ ਨੂੰ ਨਰਕ ਵਿੱਚੋਂ ਕੱਢ ਕੇ ਆਪਣੇ ਕੋਲ ਹੀ ਰੱਖਦੀ।" ਇਹ ਗੱਲ ਸੁਣਨ ਤੋਂ ਬਾਅਦ ਜਿਉਣ ਸਿੰਘ ਕੰਬਦਾ ਹੋਇਆ ਬੋਲਿਆ, "ਨਾ ਨਾ ਮੇਰੀਏ ਭੈਣੇ, ਅਜਿਹੀ ਕੋਈ ਗੱਲ ਨਹੀਂ।" ਇੱਕ ਵੀ ਅੱਖਰ ਜ਼ੁਬਾਨ ਉੱਤੇ ਸਹੀ ਤਰੀਕੇ ਨਾਲ ਨਹੀਂ ਬੋਲਿਆ ਜਾ ਰਿਹਾ ਸੀ। ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਸੱਚਮੁੱਚ ਹੀ ਰੱਬ ਦੇ ਬੰਦੇ ਨਾਲ ਬਹੁਤ ਮਾੜੇ ਸਲੂਕ ਕੀਤੇ ਸਨ। ਜਦੋਂ ਪ੍ਰੀਤਮ ਬੇਬੇ ਨਾਲ ਜਿਉਣ ਸਿੰਘ ਦੀ ਗੱਲ ਹੋ ਰਹੀ ਸੀ ਤਾਂ ਜਿਉਣ ਸਿੰਘ ਦੀ ਪਤਨੀ ਉਸ ਦੇ ਘਬਰਾਉਂਦੇ ਹੋਏ ਹਾਵ ਭਾਵ ਦੇਖ ਕੇ ਉਸ ਵੱਲ ਦੌੜੀ ਆਈ, ਪਰ ਬੋਲੀ ਤਾਂ ਨਹੀਂ ਕੁਛ, ਪਰ ਇਸ਼ਾਰਿਆਂ ਇਸ਼ਾਰਿਆਂ ਵਿੱਚ ਪੁੱਛਣ ਲੱਗ ਗਈ, "ਕਿਹਦਾ ਫੋਨ ਹੈ?" ਜਿਉਣ ਸਿੰਘ ਨੇ ਘਬਰਾਉਂਦੇ ਹੋਏ ਕੋਈ ਵੀ ਜਵਾਬ ਨਹੀਂ ਦਿੱਤਾ। ਬਸ ਉਹ ਤਾਂ ਪ੍ਰੀਤਮ ਕੌਰ ਦੀਆਂ ਗੱਲਾਂ ਨੂੰ ਸੁਣ ਸੁਣ ਕੇ ਅੰਦਰੋਂ ਖੁਰਦਾ ਜਾ ਰਿਹਾ ਸੀ। ਪ੍ਰੀਤਮ ਕੌਰ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਭਰਾਵਾ, ਅੱਜ ਤੋਂ ਬਾਅਦ ਤੁਸੀਂ ਮੇਰੇ ਲਈ ਮਰੇ ਅਤੇ ਮੈਂ ਤੁਹਾਡੇ ਲਈ ਮਰ ਗਈ। ਹਾਲੇ ਜਿਉਣ ਸਿਉਂ ਨੇ ਸਾਹ ਵੀ ਨਹੀਂ ਲਿਆ ਸੀ ਕਿ ਫੋਨ ਕੱਟ ਕੇ ਤੁਰੰਤ ਹੀ ਉਸਦੀ ਪਤਨੀ ਉਸ ਨੂੰ ਆਖਣ ਲੱਗੀ, "ਮੈਨੂੰ ਲੱਗਦਾ ਵੱਡੀ ਲੰਬੜਦਾਰਨੀ ਦਾ ਫੋਨ ਆ ਕੇ ਹਟਿਆ ਏ। ਭਲਾ ਕੀ ਬੋਲਦੀ ਸੀ ਉਹ ਤੁਹਾਨੂੰ?" ਪਤਾ ਨਹੀਂ ਜਿਉਣ ਸਿਉਂ ਦੇ ਦਿਮਾਗ ਵਿੱਚ ਕੀ ਆਇਆ ਤੇ ਕੀ ਨਹੀਂ, ਉਸਨੇ ਖਿੱਚ ਕੇ ਪੂਰੀ ਤਰ੍ਹਾਂ ਵੱਟ ਕੇ ਆਪਣੀ ਪਤਨੀ ਦੇ ਮੂੰਹ ਉੱਤੇ ਚਪੇੜ ਧਰ ਦਿੱਤੀ ਅਤੇ ਆਖਣ ਲੱਗਾ, "ਹੁਣ ਦੱਸਾਂ ਤੈਨੂੰ ਉਸਨੇ ਮੈਨੂੰ ਕੀ ਆਖਿਆ? ਚੰਦਰੀਏ ਜਨਾਨੀਏ, ਤੇਰੇ ਕਰਕੇ ਮੈਂ ਆਪਣੇ ਭੈਣ ਦੇ ਨਾਲ ਮੇਲ ਮਿਲਾਪ ਵੀ ਨਹੀਂ ਰੱਖ ਪਾਇਆ, ਜਿਸਨੇ ਮੈਨੂੰ ਛੋਟੇ ਹੁੰਦਿਆਂ ਆਪਣੇ ਹੱਥਾਂ ਨਾਲ ਖਿਡਾਇਆ। ਅੱਜ ਵੀ ਮੈਨੂੰ ਉਹ ਦਿਨ ਯਾਦ ਆਉਂਦੇ ਨੇ, ਪਰ ਤੂੰ ਕੀ ਜਾਣੇ ਇਸ ਪਿਆਰ ਨੂੰ। ਉਸ ਵਿਚਾਰੀ ਨੇ ਤਾਂ ਕਦੇ ਵੀ ਸਾਡੇ ਘਰ ਆ ਕੇ ਜ਼ਮੀਨ ਅਤੇ ਜਾਇਦਾਦ ਬਾਰੇ ਪੁੱਛਿਆ ਵੀ ਨਹੀਂ ਅਤੇ ਤੁਹਾਡੀਆਂ ਕਰਤੂਤਾਂ ਕਰਕੇ ਮੈਂ ਵਿਚਾਰੇ ਚੰਦ ਭਰਾ ਦੇ ਨਾਲ ਵੀ ਬਹੁਤ ਮਾੜਾ ਸਲੂਕ ਕਰਦਾ ਰਿਹਾ।
ਬਿਲਕੁਲ ਸੱਚ ਹੀ ਕਹਿੰਦੀ ਸੀ ਅੱਜ ਪ੍ਰੀਤਮ ਕੌਰ। ਖਬਰਦਾਰ ਅੱਜ ਤੋਂ ਬਾਅਦ ਜਿਹੜਾ ਕੋਈ ਮੇਰੀ ਭੈਣ ਦੇ ਬਾਰੇ ਕੋਈ ਵੀ ਗਲਤ ਸ਼ਬਦ ਬੋਲਿਆ। ਤੁਸੀਂ ਚੰਦਰਿਓ ਮੈਨੂੰ ਉਸਦੇ ਅੱਗੇ ਖੜ੍ਹਾ ਕਰਨ ਜੋਗਾ ਵੀ ਨਹੀਂ ਛੱਡਿਆ। ਦੱਸ ਹੁਣ ਚੰਦਰੀਏ, ਤੂੰ ਹੀ ਮੈਨੂੰ ਦੱਸ, ਮੈਂ ਕਿਹੜਾ ਮੂੰਹ ਲੈ ਕੇ ਆਪਣੀ ਭੈਣ ਦੇ ਘਰ ਜਾਵਾਂ? ਤੇ ਤੂੰ ਸੁਣਨਾ ਚਾਹੁੰਦੀ ਹੈ ਫੋਨ ਉੱਤੇ ਕੀ ਹੋਇਆ ਹੈ? ਲੈ ਸੁਣ, ਮੇਰੀ ਭੈਣ ਪ੍ਰੀਤਮ ਨੂੰ ਸਭ ਪਤਾ ਲੱਗ ਗਿਆ ਕਿ ਅਸੀਂ ਕੀ ਕੀ ਸਲੂਕ ਕੀਤਾ ਚੰਦ ਭਰਾ ਦੇ ਨਾਲ। ਚੰਦਰੀਏ, ਜਿਹੜੇ ਤੂੰ ਕੇਲੇ, ਸੇਬ, ਫਲ ਫਰੂਟ ਉਸ ਤੋਂ ਲੁਕੋ ਕੇ ਰੱਖਦੀ ਸੀ, ਉਹ ਤੱਕ ਵੀ ਪ੍ਰੀਤਮ ਭੈਣ ਨੂੰ ਚੰਦ ਭਰਾ ਨੇ ਦੱਸ ਦਿੱਤਾ। ਉਹ ਤਾਂ ਪਤਾ ਨਹੀਂ ਕਿਵੇਂ ਵਿਚਾਰੀ ਪ੍ਰੀਤਮ ਕੌਰ ਨੇ ਸਾਡੀ ਲਾਜ ਰੱਖ ਲਈ ਸਾਰੇ ਪਿੰਡ ਦੇ ਸਾਹਮਣੇ, ਸਾਨੂੰ ਜਲੀਲ ਨਹੀਂ ਕੀਤਾ। ਮੈਨੂੰ ਸਭ ਪਤਾ ਹੈ, ਤੂੰ ਅਤੇ ਮੇਰੇ ਦੂਜੇ ਤਿੰਨ ਭਰਾ ਅਤੇ ਉਹਨਾਂ ਦੀਆਂ ਜਨਾਨੀਆਂ ਉੱਥੇ ਸਿਰਫ ਇਸ ਕਰਕੇ ਗਏ ਸੀ ਤਾਂ ਕਿ ਲੋਕ ਦਿਖਾਵਾ ਕਰ ਸਕਣ। ਤੁਸੀਂ ਕੋਈ ਵੀ ਮੇਰੀ ਭੈਣ ਦੇ ਘਰ ਉਸ ਦਾ ਦੁੱਖ ਵੰਡਾਉਣ ਵਾਸਤੇ ਨਹੀਂ ਗਏ ਸੀ। ਜਦੋਂ ਇਹ ਗੱਲਾਂ ਵੱਡੀ ਮਾਮੀ ਨੇ ਸੁਣੀਆਂ ਤਾਂ ਉਸਦੀ ਧੜ ਜਿਹੀ ਟਿਕਾਣੇ ਆ ਗਈ। ਦੂਜੇ ਪਾਸੇ ਪ੍ਰੀਤਮ ਕੌਰ ਦੀ ਧੀ ਵੀ ਸੰਸਕਾਰ ਵਾਲੇ ਦਿਨ ਪਹੁੰਚ ਗਈ ਸੀ ਅਤੇ ਹਾਲੇ ਤੱਕ ਪ੍ਰੀਤਮ ਕੌਰ ਬੇਬੇ ਦੇ ਘਰ ਹੀ ਟਿਕ ਗਈ। ਉਹ ਅਕਾਲ ਕੌਰ ਦੇ ਨਾਲ ਕੰਮ ਵਿੱਚ ਹੱਥ ਵਟਾਉਣ ਲੱਗ ਪਈ। ਅਕਾਲ ਕੌਰ ਬੀਬੀ ਪ੍ਰੀਤਮ ਕੌਰ ਨੂੰ ਪੁੱਛਣ ਲੱਗੀ, ਬੇਬੇ ਭੋਗ ਦੀ ਤਰੀਕ ਬਾਰੇ ਕੁਝ ਪਤਾ ਲੱਗਿਆ? ਤਾਂ ਝੱਟ ਹੀ ਪ੍ਰੀਤਮ ਕੌਰ ਨੇ ਕਹਿ ਦਿੱਤਾ, ਅਸੀਂ ਨਹੀਂ ਜਾਣਾ ਉੱਥੇ ਉਹਨਾਂ ਦੇ ਪਿੰਡ, ਬਸ ਅਸੀਂ ਤਾਂ ਇੱਥੇ ਹੀ ਸਹਿਜ ਪਾਠ ਕਰਵਾ ਲਵਾਂਗੇ। ਪ੍ਰੀਤਮ ਬੇਬੇ ਗੁੱਸੇ ਵਿੱਚ ਬੋਲ ਰਹੀ ਸੀ, ਇਸ ਕਰਕੇ ਅਕਾਲ ਕੌਰ ਨੇ ਅੱਗਿਓਂ ਕੋਈ ਵੀ ਸਵਾਲ ਕਰਨਾ ਜਾਇਜ਼ ਨਾ ਸਮਝਿਆ। ਪ੍ਰੀਤਮ ਬੇਬੇ ਦੇ ਭਰਾ ਜਿਉਨ ਸਿਓ ਨੇ ਬਹੁਤ ਕੋਸ਼ਿਸ਼ ਕੀਤੀ ਫੋਨ ਮਿਲਾ ਕੇ ਪ੍ਰੀਤਮ ਕੌਰ ਬੇਬੇ ਤੋਂ ਮਾਫੀ ਮੰਗਣ ਦੀ, ਪਰ ਪ੍ਰੀਤਮ ਕੌਰ ਨੇ ਫੋਨ ਹੀ ਨਹੀਂ ਚੁੱਕਿਆ। ਪ੍ਰੀਤਮ ਕੌਰ ਨੇ ਉਸੇ ਦਿਨ ਹੀ ਪਿੰਡ ਦੇ ਗ੍ਰੰਥੀ ਜੋਗਿੰਦਰ ਸਿੰਘ ਨੂੰ ਬੁਲਾ ਕੇ ਮਹੀਨੇ ਦੀ 11 ਤਰੀਕ ਰੱਖ ਦਿੱਤੀ। ਦੂਜੇ ਪਾਸੇ ਉਸ ਦੇ ਭਰਾਵਾਂ ਨੇ 7 ਤਰੀਕ ਨੂੰ ਹੀ ਤਿੰਨਾਂ ਦਿਨਾਂ ਦਾ ਅਖੰਡ ਪਾਠ ਸਾਹਿਬ ਰੱਖ ਕੇ ਚੰਦ ਮਾਮੇ ਦਾ ਭੋਗ ਆਪਣੇ ਪਿੰਡ ਵਿੱਚ ਹੀ ਪਵਾ ਦਿੱਤਾ। ਜਿਉਨ ਸਿਓ ਮਾਮੇ ਨੂੰ ਆਪਣੀ ਭੈਣ ਦਾ ਮਿਹਣਾ ਦਿਨ ਰਾਤ ਜਿਉਣ ਨਹੀਂ ਦੇ ਰਿਹਾ ਸੀ। ਅੰਦਰੋਂ ਅੰਦਰ ਉਸ ਨੂੰ ਪ੍ਰੀਤਮ ਕੌਰ ਦੇ ਬੋਲੇ ਹੋਏ ਬੋਲ ਵੱਢ-ਵੱਢ ਖਾ ਰਹੇ ਸਨ। ਜਿਉਨ ਸਿਓ ਮਾਮਾ ਆਪਣੇ ਪਰਿਵਾਰ ਦੇ ਨਾਲ ਉਸ ਦਿਨ ਤੋਂ ਜ਼ਿਆਦਾ ਗੱਲਬਾਤ ਵੀ ਨਹੀਂ ਕਰ ਰਿਹਾ ਸੀ। ਉਹ ਵਾਰ-ਵਾਰ ਸੋਚ ਰਿਹਾ ਸੀ ਕਿ ਮੈਂ ਪ੍ਰੀਤਮ ਕੌਰ ਦੇ ਕੋਲ ਜਾ ਕੇ ਉਸਦੇ ਪੈਰ ਫੜ ਲਵਾਂ, ਕਿਉਂਕਿ ਮਸਾਂ ਹੀ ਰੱਬ ਨੇ ਇੱਕ ਭੈਣ ਦਿੱਤੀ ਹੈ ਪੰਜ ਭਰਾਵਾਂ ਨੂੰ। ਜਿਉਨ ਸਿਓ ਦੇ ਪਰਿਵਾਰ ਵਿੱਚ ਕੋਈ ਵੀ ਬੰਦਾ ਪ੍ਰੀਤਮ ਕੌਰ ਬੇਬੇ ਦੇ ਕੋਲ ਮਾਫੀ ਮੰਗਣ ਵਾਸਤੇ ਜਾਣ ਦੇ ਲਈ ਰਾਜੀ ਨਹੀਂ ਸੀ ਹੋ ਰਿਹਾ। ਜਿਉਨ ਸਿਓ ਦੇ ਘਰ ਦੇ ਕਹਿ ਰਹੇ ਸਨ ਕਿ ਜਿਉਨ ਸਿਓ ਨੂੰ ਪਤਾ ਨਹੀਂ ਆਪਣੀ ਭੈਣ ਇੰਨੀ ਪਿਆਰੀ ਕਿਉਂ ਲੱਗ ਰਹੀ ਹੈ, ਛੱਡ ਪਰਾਂ ਖਹਿੜਾ, ਜਿਹੜੀ ਮੇਲ ਮਿਲਾਪ ਰੱਖਣਾ ਹੀ ਨਾ ਚਾਹੁੰਦੀ ਹੋਵੇ। ਪਰ ਉਹਨਾਂ ਨੂੰ ਪਤਾ ਹੁੰਦਾ ਕਿ ਭਰਾ ਦੇ ਮਰਨ ਦਾ ਦਰਦ ਕਿੰਨਾ ਕੁ ਵੱਡਾ ਹੁੰਦਾ, ਜਿਸ ਨੇ ਆਪਣਾ ਭਰਾ ਆਪਣੇ ਹੱਥਾਂ ਦੇ ਨਾਲ ਉੱਪਰ ਚੱਕ ਕੇ ਚੁੱਕ ਖੜਾਇਆ ਹੋਵੇ, ਇਹ ਤਾਂ ਪ੍ਰੀਤਮ ਬੇਬੇ ਹੀ ਜਾਣਦੀ ਹੈ। ਦੂਜੇ ਪਾਸੇ ਪ੍ਰੀਤਮ ਬੇਬੇ ਨੇ ਆਪਣੇ ਪਰਿਵਾਰ ਨਾਲ ਸਲਾਹ ਕਰਕੇ 11 ਦਿਨਾਂ ਦਾ ਸਹਿਜ ਪਾਠ ਰਖਵਾ ਦਿੱਤਾ। ਜਿਉਂ-ਜਿਉਂ ਸਹਿਜ ਪਾਠ ਦੇ ਅਖੀਰਲੇ ਦਿਨ ਆ ਰਹੇ ਸੀ, ਮੁਕੰਮਲ ਕੀਤੀਆਂ ਜਾ ਰਹੀਆਂ ਸਨ ਅਤੇ ਪਿੰਡ ਦੇ ਸਾਰੇ ਜ਼ਿਮੀਂਦਾਰ ਲੋਕ ਝੋਨਾ ਲਾਉਣ ਵਿੱਚ ਵਿਅਸਤ ਹੋ ਚੁੱਕੇ ਸਨ। ਉਸ ਸਮੇਂ ਕਈਆਂ ਦਾ ਝੋਨਾ ਲੱਗ ਚੁੱਕਿਆ ਸੀ, ਕਈਆਂ ਦਾ ਝੋਨਾ ਹਾਲੇ ਲੱਗਣਾ ਬਾਕੀ ਸੀ। ਜਦੋਂ 11 ਤਰੀਕ ਨੂੰ 3 ਦਿਨ ਬਾਕੀ ਰਹਿ ਚੁੱਕੇ ਤਾਂ ਸ਼ੁੱਕਰਵਾਰ ਸਵੇਰੇ 8 ਵਜੇ ਤੋਂ ਬੱਦਲਾਂ ਵਿੱਚੋਂ ਕਿਣਮਿਣ ਸ਼ੁਰੂ ਹੋ ਗਈ। ਪ੍ਰੀਤਮ ਕੌਰ ਅਤੇ ਉਸਦਾ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਵਿੱਚ ਆ ਕੇ ਵਾਰੋ-ਵਾਰੀ ਗ੍ਰੰਥੀ ਸਿੰਘ ਦੇ ਮੂੰਹੋਂ ਨਿਕਲੇ ਹੋਏ ਗੁਰਬਾਣੀ ਦੇ ਪਾਵਨ ਸ਼ਬਦਾਂ ਨੂੰ ਸਰਵਣ ਕਰਦੇ ਰਹੇ। ਮੂਹਰਲੇ ਧਾਰ ਮੀਂਹ ਆਪਣੀ ਰਫ਼ਤਾਰ ਫੜਦਾ ਗਿਆ। ਵਿਚਾਰੀ ਅਕਾਲ ਕੌਰ ਘਰ ਦੇ ਸਾਰੇ ਸਮਾਨ ਨੂੰ ਸੰਭਾਲਦੇ ਕਦੇ ਇੱਧਰ ਕਦੇ ਉੱਧਰ ਦੌੜੀ ਫਿਰ ਰਹੀ ਸੀ। ਔਖੇ-ਸੌਖੇ ਅਕਾਲ ਕੌਰ ਵੱਲੋਂ ਜਿਹੜੇ ਸਮਾਨ ਦੇ ਖਰਾਬ ਹੋਣ ਦਾ ਡਰ ਸੀ, ਉਹ ਸਾਰੇ ਦਾ ਸਾਰਾ ਸੰਭਾਲ ਲਿਆ ਗਿਆ। ਪੂਰਾ ਇੱਕ ਦਿਨ ਗੁਜ਼ਰ ਚੁੱਕਿਆ ਸੀ, ਪਰ ਮੀਂਹ ਬੰਦ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਲੋਕਾਂ ਦੇ ਘਰਾਂ ਦੀਆਂ ਛੱਤਾਂ ਉੱਤੋਂ ਪਾਣੀ ਦੇ ਪਰਨਾਲੇ ਇੰਜ ਚੱਲ ਰਹੇ ਸੀ ਜਿਵੇਂ ਕਿਸੇ ਵੱਡੇ ਬੋਰਵੈੱਲ ਵਿੱਚੋਂ ਪਾਣੀ ਭਰ-ਭਰ ਡਿੱਗਦਾ ਹੋਵੇ। ਸਾਰੇ ਪਿੰਡ ਦੇ ਲੋਕ ਆਪਣੇ ਡੰਗਰ ਵੱਛਿਆਂ ਨੂੰ ਸੰਭਾਲਣ ਵਿੱਚ ਬਹੁਤ ਜ਼ਿਆਦਾ ਵਿਅਸਤ ਹੋ ਚੁੱਕੇ ਸਨ। ਉਸ ਦਿਨ ਸਾਰੀ ਰਾਤ ਬਰਸਾਤ ਹੁੰਦੀ ਰਹੀ। ਪਿੰਡ ਦੇ ਲੋਕਾਂ ਦੇ ਜਿੰਨੇ ਘਰ ਕੱਚੇ ਸਨ ਜਾਂ ਫਿਰ ਲੈਂਟਰ ਨਹੀਂ ਪਾਏ ਹੋਏ ਸੀ, ਉਹਨਾਂ ਵਿਚਾਰਿਆਂ ਦੇ ਘਰਾਂ ਦੀਆਂ ਛੱਤਾਂ ਵਿੱਚੋਂ ਪਾਣੀ ਦੀਆਂ ਬੂੰਦਾਂ ਚੋਣ ਲੱਗ ਪਈਆਂ। ਦੂਜੇ ਦਿਨ ਵੀ ਸਵੇਰ ਤੋਂ ਲੈ ਕੇ ਰਾਤ ਤੱਕ ਭਾਰੀ ਬਰਸਾਤ ਹੁੰਦੀ ਰਹੀ ਅਤੇ ਬੇਬੇ ਪ੍ਰੀਤਮ ਕੌਰ ਅਤੇ ਉਸਦਾ ਸਾਰਾ ਪਰਿਵਾਰ ਇਹੀ ਸੋਚਦਾ ਰਿਹਾ, ਹੇ ਰੱਬਾ, ਹੁਣ ਅੱਗੇ-ਅੱਗੇ ਕਿਹੋ ਜਿਹੇ ਹਾਲਾਤ ਬਣਨਗੇ? ਕਿਉਂਕਿ ਬੇਬੇ ਪ੍ਰੀਤਮ ਕੌਰ ਇਹੀ ਸੋਚੀ ਬੈਠੀ ਸੀ ਕਿ ਮੈਂ ਚੰਦ ਮਾਮੇ ਦੇ ਭੋਗ ਵਿੱਚ ਸਾਰੇ ਪਿੰਡ ਨੂੰ ਬੁਲਾਵਾਂਗੀ। ਪਿੰਡ ਤੋਂ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਘੱਗਰ ਦਰਿਆ ਵਗਦਾ ਏ ਅਤੇ ਭਾਰੀ ਬਰਸਾਤ ਹੋਣ ਦੇ ਕਾਰਨ ਘੱਗਰ ਦਰਿਆ ਵਿੱਚ ਵੀ ਪਾਣੀ ਕਿਨਾਰਿਆਂ ਤੱਕ ਪਹੁੰਚਣਾ ਸ਼ੁਰੂ ਹੋ ਗਿਆ ਅਤੇ ਪਤਾ ਨਹੀਂ ਕਿੰਨੇ ਵੱਡੇ-ਵੱਡੇ ਚੋਏ ਘੱਗਰ ਦਰਿਆ ਵਿੱਚ ਡਿੱਗਦੇ ਨੇ। ਜਿਹੜੇ ਪਿੰਡ ਉਸ ਦਰਿਆ ਦੇ ਨੇੜੇ-ਤੇੜੇ ਪੈਂਦੇ ਨੇ, ਉਹ ਤਾਂ ਦਰਿਆ ਦੇ ਪਾਣੀ ਦੀਆਂ ਛੱਲਾਂ ਨੂੰ ਵੇਖ-ਵੇਖ ਕੇ ਥਰ-ਥਰ ਕੰਬ ਰਹੇ ਸੀ। ਭਾਰੀ ਬਰਸਾਤ ਹੋਣ ਦੇ ਨਾਲ ਦੂਜਾ ਦਿਨ ਵੀ ਗੁਜ਼ਰ ਗਿਆ ਸੀ ਅਤੇ ਰਾਤ ਦਾ ਸਮਾਂ ਹੋਣ ਦੇ ਤਕਰੀਬਨ 12 ਕੁ ਵਜੇ ਪੂਰੀ ਗੂੜ੍ਹੀ ਨੀਂਦ ਵਿੱਚ ਸੌ ਰਹੇ ਸੇਬੇ ਦੇ ਫੋਨ ਉੱਤੇ ਘੰਟੀ ਵੱਜੀ। ਨੇੜੇ ਪਈ ਅਕਾਲ ਕੌਰ ਦੀ ਅਚਾਨਕ ਹੀ ਫੋਨ ਦੀ ਘੰਟੀ ਸੁਣ ਕੇ ਅੱਖ ਖੁੱਲ੍ਹ ਗਈ। ਉਸਨੇ ਸੇਬੇ ਨੂੰ ਬਾਹਰ ਤੋਂ ਥੋੜ੍ਹਾ ਜਿਹਾ ਹਿਲਾ ਕੇ ਕਿਹਾ, ਸੁਣਿਓ ਜੀ ਜ਼ਰਾ, ਵੇਖਿਓ, ਮੈਨੂੰ ਲੱਗਦਾ ਤੁਹਾਡੇ ਦੋਸਤ ਪਾਲੇ ਦਾ ਫੋਨ ਆ ਰਿਹਾ। ਸੇਬੇ ਨੇ ਜਦੋਂ ਘੜੀ ਵੇਖੀ ਤਾਂ ਰਾਤ ਦੇ 12 ਵੱਜ ਚੁੱਕੇ ਸੀ। ਉਸਨੇ ਜਲਦੀ-ਜਲਦੀ ਫੋਨ ਨੂੰ ਚੁੱਕਿਆ, ਆਪਣੇ ਕੰਨ ਨਾਲ ਲਗਾਇਆ। ਅੱਗਿਓਂ ਬਹੁਤ ਹੀ ਘਬਰਾਹਟ ਭਰੀ ਆਵਾਜ਼ ਆਈ। ਇੰਜ ਲੱਗ ਰਿਹਾ ਸੀ ਕਿ ਪਾਲੇ ਨੇ ਕੋਈ ਖੌਫਨਾਕ ਮੰਜ਼ਰ ਦੇਖ ਲਿਆ ਹੋਵੇ। ਸੇਬਾ ਪਾਲੇ ਨੂੰ ਪੁੱਛਣ ਲੱਗ ਪਿਆ, ਯਾਰ ਤੂੰ ਸਿੱਧਾ-ਸਿੱਧਾ ਦੱਸ ਕਿ ਅਸਲ ਵਿੱਚ ਗੱਲ ਕੀ ਹੈ? ਪਾਲਾ ਬਹੁਤ ਹੀ ਘਬਰਾਹਟ ਨਾਲ ਬੋਲਣ ਲੱਗਿਆ, ਯਾਰ ਮੈਨੂੰ ਕਿਸੇ ਦਾ ਦਰਿਆ ਦੇ ਕੰਢੇ ਲੱਗਦੇ ਹੋਏ ਪਿੰਡ ਤੋਂ ਫੋਨ ਆਇਆ। ਦਰਿਆ ਦਾ ਇੱਕ ਪਾਸੇ ਦਾ ਬੰਨ੍ਹ ਟੁੱਟ ਗਿਆ ਏ ਅਤੇ ਸਾਰੇ ਦਰਿਆ ਦਾ ਪਾਣੀ ਸਾਡੇ ਪਿੰਡ ਵੱਲ ਨੂੰ ਆ ਰਿਹਾ ਏ। ਬਾਕੀ ਯਾਰ ਉਹ ਪਿੰਡ ਤਾਂ ਡੁੱਬ ਚੁੱਕਿਆ ਏ, ਪਤਾ ਨਹੀਂ ਉਸ ਪਿੰਡ ਵਿੱਚ ਕੀ ਬਣ ਰਿਹਾ ਹੋਵੇਗਾ। ਸੇਬੇ ਯਾਰ ਤੁਸੀਂ ਆਪਣਾ ਜ਼ਰੂਰੀ ਸਮਾਨ ਜਲਦੀ ਤੋਂ ਜਲਦੀ ਕਿਸੇ ਥਾਂ ਉੱਤੇ ਜਾ ਕੇ ਰੱਖ ਦਿਓ, ਜਿਵੇਂ ਕਿ ਖਾਣ-ਪੀਣ ਦਾ ਰਾਸ਼ਨ ਹੋਵੇ ਆਦਿ। ਅਕਾਲ ਕੌਰ ਨੂੰ ਫੋਨ ਵਿੱਚੋਂ ਪਾਲੇ ਦੀ ਆਵਾਜ਼ ਸੁਣ ਰਹੀ ਸੀ ਅਤੇ ਉਹ ਭੱਜੀ-ਭੱਜੀ ਪ੍ਰੀਤਮ ਕੌਰ ਦੇ ਕਮਰੇ ਵੱਲ ਨੂੰ ਚਲੀ ਗਈ ਅਤੇ ਬੇਬੇ ਪ੍ਰੀਤਮ ਕੌਰ ਦੇ ਕਮਰੇ ਵਿੱਚ ਛੱਤ ਵਿੱਚੋਂ ਚੋ ਰਹੀਆਂ ਬੂੰਦਾਂ ਦੇ ਥੱਲੇ ਬਾਲਟੀਆਂ ਅਤੇ ਕਿਤੇ-ਕਿਤੇ ਬਾਟੇ ਰੱਖੇ ਹੋਏ ਸਨ। ਵਿਚਾਰੀ ਪ੍ਰੀਤਮ ਕੌਰ ਆਪਣੇ ਮੰਜੇ ਨੂੰ ਕਦੇ ਕਿਤੇ ਅਤੇ ਕਦੇ ਕਿਤੇ ਖਿਸਕਾ ਕੇ ਔਖੀ-ਸੌਖੀ ਪੈਂਦੀ ਰਹੀ। ਜਦੋਂ ਅਕਾਲ ਕੌਰ ਨੇ ਅਚਾਨਕ ਹੀ ਬੇਬੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਵੜ ਕੇ ਪ੍ਰੀਤਮ ਬੇਬੇ ਨੂੰ ਸਾਰੀ ਗੱਲ ਦੱਸੀ ਤਾਂ ਬੇਬੇ ਨੇ ਇੱਕ ਵੱਡਾ ਸਾਰਾ ਹੌਕਾ ਜਿਹਾ ਲਿਆ ਅਤੇ ਆਖਣ ਲੱਗੀ, ਪੁੱਤ, ਇਸੇ ਤਰ੍ਹਾਂ ਦਾ ਭਿਆਨਕ ਮੰਜ਼ਰ ਇੱਕ ਵਾਰ 2004 ਵਿੱਚ ਵੀ ਆਇਆ ਸਾਡੇ ਪਿੰਡ ਅਤੇ ਉਸ ਸਮੇਂ ਵੀ ਰਾਤ ਦੇ 10 ਵਜੇ ਹੋਏ ਸੀ, ਜਦੋਂ ਸਾਰੇ ਦਾ ਸਾਰਾ ਪਾਣੀ ਅਚਾਨਕ ਆ ਕੇ ਪਿੰਡ ਵਿੱਚ ਵੜ ਗਿਆ ਸੀ। ਪੁੱਤ, ਇਸ ਗੱਲ ਨੂੰ ਤੁਸੀਂ ਹਲਕੇ ਵਿੱਚ ਨਾ ਲਿਓ। ਜਿੰਨਾ ਵੀ ਘਰ ਦਾ ਸਮਾਨ ਖਾਣ ਪੀਣ ਦਾ ਹੈਗਾ, ਉਹ ਤੁਸੀਂ ਉੱਪਰ ਕਿਤੇ ਟਿਕਾ ਕੇ ਰੱਖ ਦਿਓ। ਬਾਕੀ ਸੇਬੇ ਨੂੰ ਆਖ ਕੇ ਉਹ ਪਿੰਡ ਦੇ ਗ੍ਰੰਥੀ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦੇਵੇ। ਕੋਈ ਪਤਾ ਨਹੀਂ ਐਤਕੀਂ ਕਿੰਨਾ ਕੁ ਪਾਣੀ ਆ ਜਾਵੇ। ਬਾਹਰ ਅਨਾਉਂਸਮੈਂਟ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਅਤੇ ਸਾਰੇ ਪਿੰਡ ਵਿੱਚ ਖਲਬਲੀ ਮੱਚ ਗਈ। ਜਿਨ੍ਹਾਂ ਬਜ਼ੁਰਗਾਂ ਨੇ 2004 ਦਾ ਮੰਜ਼ਰ ਦੇਖਿਆ ਹੋਇਆ ਸੀ, ਉਹਨਾਂ ਨੇ ਪਿੰਡ ਵਿੱਚ ਉੱਚੀ-ਉੱਚੀ ਬੋਲ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਇੱਕ ਪਾਸੇ ਬਰਸਾਤ ਹਟਣ ਦਾ ਨਾਮ ਨਹੀਂ ਸੀ ਲੈ ਰਹੀ, ਦੂਜੇ ਪਾਸੇ ਅਗਲੇ ਦਿਨ ਚੰਦ ਮਾਮੇ ਦਾ ਭੋਗ ਵੀ ਪੈਣਾ ਸੀ। ਇਸ ਕਰਕੇ ਪ੍ਰੀਤਮ ਕੌਰ ਦੇ ਮਨ ਵਿੱਚ ਹੌਲ ਜਿਹਾ ਪੈਣਾ ਸ਼ੁਰੂ ਹੋ ਗਿਆ। ਰਾਤ ਦੇ 12:30 ਵੱਜ ਚੁੱਕੇ ਸੀ। ਪਿੰਡ ਦੇ ਮੋਹਤਬਰ ਬੰਦੇ ਪਿੰਡ ਤੋਂ ਬਾਹਰ ਜਾ ਕੇ ਉਸ ਥਾਂ ਉੱਤੇ ਖੜ੍ਹ ਗਏ ਜਿੱਥੋਂ ਘੱਗਰ ਦਰਿਆ ਦੇ ਬੰਨ੍ਹ ਦਾ ਪਾਣੀ ਟੁੱਟ ਕੇ ਪਿੰਡ ਵਿੱਚ ਵੜੇਗਾ। ਪ੍ਰੀਤਮ ਬੇਬੇ ਦੇ ਸੁਰਖਾਬ ਪਿੰਡ ਦੇ ਨੇੜੇ ਇੱਕ ਹੋਰ ਪਿੰਡ ਪੈਂਦਾ ਸੀ। ਜਦੋਂ ਉਹਨਾਂ ਬੰਦਿਆਂ ਨੇ ਉਸ ਪਿੰਡ ਵਿੱਚੋਂ ਜ਼ੋਰ-ਜ਼ੋਰ ਨਾਲ ਆਉਂਦੀਆਂ ਆਵਾਜ਼ਾਂ ਸੁਣੀਆਂ ਤਾਂ ਉਹ ਵੀ ਉਹਨਾਂ ਦਰਦ ਭਰੀਆਂ ਆਵਾਜ਼ਾਂ ਨੂੰ ਸੁਣ ਕੇ ਡਰ ਗਏ। ਦਰਿਆ ਦਾ ਪਾਣੀ ਆਪਣੇ ਪੂਰੇ ਵੇਗ ਦੇ ਨਾਲ ਸੁਰਖਾਬ ਪਿੰਡ ਦੇ ਵੱਲ ਵਧ ਰਿਹਾ ਸੀ। ਪਿੰਡ ਦੇ ਸਰਪੰਚ ਨੇ ਜੋਗਿੰਦਰ ਸਿੰਘ ਗ੍ਰੰਥੀ ਨੂੰ ਇੱਕ ਵਾਰ ਫਿਰ ਦੁਬਾਰਾ ਕਹਿ ਕੇ ਅਨਾਉਂਸਮੈਂਟ ਕਰਵਾਈ ਕਿ ਆਪਣੇ ਘਰਾਂ ਦੇ ਅੱਗੇ ਮਿੱਟੀ ਨਾਲ ਭਰ ਕੇ ਥੈਲੇ ਲਗਾਏ ਜਾਣ ਤਾਂ ਕਿ ਦਰਿਆ ਦਾ ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਪਾਣੀ ਘਰਾਂ ਦੇ ਅੰਦਰ ਨਾ ਵੜੇ। ਜਦੋਂ ਇਹ ਗੱਲ ਅਕਾਲ ਕੌਰ ਨੇ ਸੁਣੀ ਤਾਂ ਉਸਨੇ ਸੇਬੇ ਨੂੰ ਨਾਲ ਲੈ ਕੇ ਕਹੀ ਅਤੇ ਬੱਠਲ ਚੁੱਕ ਲਿਆ ਅਤੇ ਘਰ ਦੇ ਵਿੱਚ ਹੀ ਮਿੱਟੀ ਪੁੱਟ-ਪੁੱਟ ਕੇ ਥੈਲੇ ਭਰਨੇ ਸ਼ੁਰੂ ਕਰ ਦਿੱਤੇ। ਅਕਾਲ ਕੌਰ ਅਤੇ ਸੇਬੇ ਨੂੰ ਤਕਰੀਬਨ ਇੱਕ ਘੰਟਾ ਹੋ ਗਿਆ। ਉਹਨਾਂ ਨੇ ਤਕਰੀਬਨ 14-15 ਥੈਲੇ ਮਿੱਟੀ ਨਾਲ ਭਰ ਕੇ ਆਪਣੇ ਦਰਵਾਜ਼ੇ ਦੇ ਸਾਹਮਣੇ ਲਗਾ ਦਿੱਤੇ। ਰਾਤ ਦਾ 1:30 ਵੱਜ ਚੁੱਕਿਆ ਸੀ ਅਤੇ ਦਰਿਆ ਦਾ ਪਾਣੀ ਪਿੰਡ ਵਿੱਚ ਅਚਾਨਕ ਆ ਕੇ ਇਸ ਤਰ੍ਹਾਂ ਵੜਿਆ ਜਿਵੇਂ ਕਿਸੇ ਨੂੰ ਪਤਾ ਹੀ ਨਾ ਲੱਗਿਆ ਹੋਵੇ। ਦਰਿਆ ਦੇ ਪਾਣੀ ਦੇ ਨਾਲ ਪਿੰਡ ਦੀਆਂ ਨਾਲੀਆਂ ਅਤੇ ਨਾਲੇ ਪਿਛਾਂਹ ਨੂੰ ਵਗਣੇ ਸ਼ੁਰੂ ਹੋ ਗਏ। ਜਦੋਂ ਇਹ ਮੰਜ਼ਰ ਪ੍ਰੀਤਮ ਕੌਰ ਅਤੇ ਉਸਦੇ ਸਾਰੇ ਪਿੰਡ ਵਾਸੀਆਂ ਨੇ ਦੇਖਿਆ ਤਾਂ ਉਹ ਅੰਦਰੋਂ ਅੰਦਰੀ ਘਬਰਾਉਣ ਲੱਗ ਪਏ ਅਤੇ ਇਹ ਸੋਚਣ ਲੱਗ ਪਏ, ਜੇਕਰ ਪਾਣੀ ਵਧਦਾ ਹੀ ਚਲਿਆ ਗਿਆ ਤਾਂ ਸਾਡਾ ਕੀ ਬਣੇਗਾ। ਪਿੰਡ ਵਾਲਿਆਂ ਨੇ ਵੀ ਆਪਣੇ ਆਪਣੇ ਦਰਾਂ ਦੇ ਸਾਹਮਣੇ ਮਿੱਟੀ ਅਤੇ ਰੇਤੇ ਨਾਲ ਭਰ ਕੇ ਥੈਲੇ ਲਗਾਉਣੇ ਸ਼ੁਰੂ ਕਰ ਦਿੱਤੇ, ਪਰ ਇਹਨਾਂ ਦਾ ਅਸਰ ਜ਼ਿਆਦਾ ਦੇਰ ਨਾ ਰਿਹਾ। ਸਭ ਤੋਂ ਪਹਿਲਾਂ ਦਰਿਆ ਦਾ ਪਾਣੀ ਪਿੰਡ ਦੇ ਇੱਕ ਪਾਸੇ ਰਹਿ ਰਹੇ ਵਿਚਾਰੇ ਗਰੀਬ ਦਬਕੇ ਦੇ ਘਰਾਂ ਦੇ ਅੰਦਰ ਵੜ ਗਿਆ। ਉਹਨਾਂ ਦੇ ਛੋਟੇ-ਛੋਟੇ ਨਿਆਣੇ ਰਾਤ ਨੂੰ ਗੂੜ੍ਹੀ ਨੀਂਦ ਵਿੱਚ ਸੁੱਤੇ ਪਏ ਸੀ। ਸੁਰਖਾਬ ਪਿੰਡ ਵਿੱਚ ਸਾਧੂ ਨਾਮ ਦਾ ਬੰਦਾ, ਜਿਹੜਾ ਉਸ ਪਿੰਡ ਵਿੱਚ ਸਭ ਤੋਂ ਗਰੀਬ ਸੀ, ਜਦੋਂ ਉਸਦੇ ਘਰ ਵਿੱਚ ਦਰਿਆ ਦਾ ਪਾਣੀ ਹਵਾਨ ਬਣ ਕੇ ਵੜਿਆ ਤਾਂ ਉਸ ਤੋਂ ਤਾਂ ਖੁਦ ਵੀ ਨਹੀਂ ਸੰਭਲਿਆ ਗਿਆ। ਉਹ ਆਪਣੇ ਨਿਆਣਿਆਂ ਨੂੰ ਕਿੱਥੋਂ ਸੰਭਾਲਦਾ? ਉਸ ਵਿਚਾਰੇ ਦਾ ਜਿੰਨਾ ਵੀ ਰਸੋਈ ਦਾ ਸਮਾਨ ਸੀ, ਸਾਰੇ ਦਾ ਸਾਰਾ ਪਾਣੀ ਵਿੱਚ ਤੈਰਨ ਲੱਗ ਪਿਆ ਉੱਥੋਂ ਦਾ ਅਤੇ ਉੱਤੋਂ ਉਸ ਦਾ ਘਰ ਬਹੁਤ ਨੀਵਾਂ ਸੀ, ਜਿਸ ਕਰਕੇ ਉਸਨੇ ਘਰ ਵਿੱਚ ਆਪਣੇ ਬੱਚਿਆਂ ਅਤੇ ਘਰਵਾਲੀ ਨੂੰ ਕੱਢ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਾ ਦਿੱਤਾ।
ਉਸ ਪਿੰਡ ਵਿੱਚ ਪਤਾ ਨਹੀਂ ਕਿੰਨੇ ਕੁ ਅਜਿਹੇ ਪਰਿਵਾਰ ਸੀ ਜਿਹੜੇ ਇਸ ਪਾਣੀ ਦੀ ਮਾਰ ਥੱਲੇ ਜੂਝ ਰਹੇ ਸੀ। ਦੂਜੇ ਪਾਸੇ ਪਾਲੇ ਹੋਰਾਂ ਦੇ ਘਰ ਵੀ ਪਾਣੀ ਨੇ ਪੂਰੀ ਤਰ੍ਹਾਂ ਤਬਾਹੀ ਮਚਾ ਦਿੱਤੀ। ਪਾਲਾ ਅਤੇ ਉਸ ਦੀਆਂ ਭੈਣਾਂ ਵੀ ਸਾਰੀ ਰਾਤ ਪਾਣੀ ਨੂੰ ਰੋਕਣ ਵਿੱਚ ਜੱਦੋ-ਜਹਿਦ ਕਰਦੇ ਰਹੇ, ਪਰ ਰੋਕ ਨਾ ਸਕੇ ਅਤੇ ਦਰਿਆ ਦਾ ਗੰਦਲਾ ਪਾਣੀ ਉਹਨਾਂ ਦੇ ਘਰ ਵਿੱਚ ਵੜ ਗਿਆ। ਵਿਚਾਰੀ ਪਾਲੇ ਦੀ ਮਾਂ ਜਸਵੀਰ ਕੌਰ ਜ਼ਰੂਰੀ ਸਮਾਨ ਇਕੱਠਾ ਹੀ ਕਰਦੀ ਰਹਿ ਗਈ, ਪਰ ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਮਿਲਿਆ ਕਿ ਉਹ ਆਪਣੇ ਬੈੱਡ ਵਿੱਚ ਪਏ ਕੱਪੜੇ ਹੀ ਬਚਾ ਲੈਣ। ਉਹਨਾਂ ਦੇ ਘਰ ਵਿੱਚ ਲਗਭਗ 4-4 ਫੁੱਟ ਪਾਣੀ ਜਮ੍ਹਾਂ ਹੋ ਗਿਆ। ਪਾਲੇ ਨੇ ਆਪਣੀਆਂ ਭੈਣਾਂ ਨੂੰ ਉਸ ਘਰ ਵਿੱਚੋਂ ਕੱਢ ਕੇ ਸਿੱਧਾ ਹੀ ਗੁਰਦੁਆਰਾ ਸਾਹਿਬ ਦੀ ਉਤਲੀ ਮੰਜ਼ਿਲ ਵਿੱਚ ਪਹੁੰਚਾ ਦਿੱਤਾ, ਜਿੱਥੇ ਸਾਰਾ ਪਿੰਡ ਇਕੱਠਾ ਹੋ ਰਿਹਾ ਸੀ ਅਤੇ ਅਕਾਲ ਕੌਰ ਅਤੇ ਪ੍ਰੀਤਮ ਬੇਬੇ ਜਿਉਂ-ਜਿਉਂ ਪਾਣੀ ਵੱਧ ਰਿਹਾ ਸੀ, ਤਿਉਂ-ਤਿਉਂ ਉਹ ਦੋਨੋਂ ਡਰ ਦੇ ਮਾਰੇ ਸਹਿਮੀ ਜਾ ਰਹੀਆਂ ਸਨ। ਪਰ ਪ੍ਰੀਤਮ ਕੌਰ ਬੇਬੇ ਨੇ ਖਾਣ-ਪੀਣ ਦਾ ਸਮਾਨ ਸਾਰੇ ਦਾ ਸਾਰਾ ਬਚਾ ਲਿਆ। ਕਣਕ ਨਾਲ ਭਰੀਆਂ ਹੋਈਆਂ ਢੋਲੀਆਂ ਲੋਕਾਂ ਦੇ ਘਰਾਂ ਦੇ ਵਿੱਚ ਪਈਆਂ ਹੀ ਰਹਿ ਗਈਆਂ। ਪ੍ਰੀਤਮ ਬੇਬੇ ਦੇ ਘਰ ਵੀ ਦੋ ਢੋਲੀਆਂ ਕਣਕ ਦੀਆਂ ਭਰੀਆਂ ਹੋਈਆਂ ਸਨ, ਪਰ ਜਿਉਂ-ਜਿਉਂ ਪਾਣੀ ਢੋਲੀਆਂ ਨੂੰ ਛੂੰਹਦਾ ਹੋਇਆ ਉੱਪਰ ਨੂੰ ਵੱਧਦਾ ਰਿਹਾ ਸੀ, ਤਿਉਂ-ਤਿਉਂ ਅਕਾਲ ਕੌਰ ਅਤੇ ਪ੍ਰੀਤਮ ਦਾ ਕਾਲਜਾ ਪਾਟਣ ਨੂੰ ਹੋਇਆ ਪਿਆ ਸੀ, ਕਿਉਂਕਿ ਇੰਨੇ ਪਾਣੀ ਨੂੰ ਸੰਭਾਲਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ ਰਹੀ। ਆਖਿਰ ਨੂੰ ਢੋਲੀਆਂ ਵਿੱਚ ਪਈ ਹੋਈ ਅੱਧੀ ਕੁ ਕਣਕ ਪਾਣੀ ਨਾਲ ਭਿੱਜ ਕੇ ਬਿਲਕੁਲ ਗੱਚ ਹੋ ਗਈ। ਉਸ ਦੀ ਸਲਾਬ ਦੇ ਨਾਲ ਉੱਪਰਲੀ ਕਣਕ ਵੀ ਲਗਭਗ ਖਰਾਬ ਹੋ ਚੁੱਕੀ ਸੀ। ਪਿੰਡ ਦੇ ਬਹੁਤਾਂਤ ਬੰਦਿਆਂ ਦੀਆਂ ਮੱਝਾਂ ਪਾਣੀ ਦੇ ਵਿੱਚ ਗੋਤੇ ਖਾਂਦੀਆਂ ਰਹੀਆਂ। ਕਿਸੇ ਦਾ ਜਾਨਵਰ ਸੁੱਖ ਚੈਨ ਦੇ ਨਾਲ ਨਹੀਂ ਬਹਿ ਸਕਿਆ। ਜਿਨ੍ਹਾਂ ਦੇ ਜਾਨਵਰ ਪਿੰਡ ਤੋਂ ਬਾਹਰ ਬੰਨ੍ਹੇ ਹੋਏ ਸੀ, ਉਹਨਾਂ ਨੂੰ ਤਾਂ ਦਰਿਆ ਦਾ ਪਾਣੀ ਆਪਣੇ ਨਾਲ ਹੀ ਹੜ੍ਹਾ ਲੈ ਗਿਆ। ਪਿੰਡ ਦੇ ਕੁੱਤੇ ਬਿੱਲੀਆਂ ਸਾਰੇ ਦੇ ਸਾਰੇ ਪਾਣੀ ਦੇ ਡਰ ਤੋਂ ਭੱਜਦੇ ਫਿਰਦੇ ਰਹੇ। ਪਾਣੀ ਦਾ ਲੈਵਲ ਸਾਰੀ ਰਾਤ ਵੱਧਦਾ ਰਿਹਾ। ਅਕਾਲ ਕੌਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗਣ ਲੱਗ ਪਏ ਅਤੇ ਉਸ ਦੇ ਨਾਲ ਖੜ੍ਹੀ ਹੋਈ ਪ੍ਰੀਤਮ ਕੌਰ ਨੂੰ ਘੁੱਟ ਕੇ ਜੱਫੀ ਪਾ ਲਈ। ਸਾਰੇ ਦਾ ਸਾਰਾ ਪਿੰਡ ਗੁਰਦੁਆਰਾ ਸਾਹਿਬ ਦੀ ਉਤਲੀ ਬਿਲਡਿੰਗ ਦੇ ਵਿੱਚ ਇਕੱਠਾ ਹੋ ਗਿਆ। ਜਦੋਂ ਪਾਲੇ ਨੇ ਦੇਖਿਆ ਕਿ ਪ੍ਰੀਤਮ ਕੌਰ ਅਤੇ ਉਸ ਦਾ ਪਰਿਵਾਰ ਗੁਰਦੁਆਰਾ ਸਾਹਿਬ ਵਿੱਚ ਨਹੀਂ ਪਹੁੰਚੇ, ਤਾਂ ਪਾਲੇ ਨੂੰ ਫਿਕਰ ਹੋਈ, ਪਤਾ ਨਹੀਂ ਕੀ ਬਣ ਰਿਹਾ ਹੋਵੇਗਾ ਉਹਨਾਂ ਦੇ ਘਰ ਵਿੱਚ। ਫਿਰ ਉਹ ਤੁਰੰਤ ਥੱਲੇ ਉਤਰ ਕੇ ਸੇਬੇ ਦੇ ਘਰ ਵੱਲ ਨੂੰ ਹੋ ਤੁਰਿਆ। ਜਦੋਂ ਪਾਲੇ ਨੇ ਦੇਖਿਆ ਕਿ ਘਰ ਦੇ ਅੱਗੇ ਥੈਲੀਆਂ ਵਿੱਚ ਮਿੱਟੀ ਪਾ ਕੇ ਦਰਵਾਜ਼ਾ ਬੰਦ ਕਰ ਦਿੱਤਾ ਹੈ, ਤਾਂ ਪਾਲੇ ਨੂੰ ਹੋਰ ਵੀ ਚਿੰਤਾ ਸਤਾਉਣ ਲੱਗ ਪਈ। ਉਹ ਬਿਨਾਂ ਦੇਰੀ ਕੀਤੇ ਹੀ ਕੰਧ ਉੱਪਰੋਂ ਛਾਲ ਮਾਰ ਕੇ ਅੰਦਰ ਵੜ ਗਿਆ। ਜਦੋਂ ਉਸਨੇ ਚਾਰੇ ਪਾਸੇ ਦੇਖਿਆ ਤਾਂ ਅੰਦਰ ਘਰ ਦਾ ਸਾਰਾ ਸਮਾਨ ਪਾਣੀ ਉੱਤੇ ਤੈਰ ਰਿਹਾ ਸੀ। ਉੱਤੋਂ ਪਿੰਡ ਦੀ ਲਾਈਟ ਵੀ ਭੱਜ ਗਈ ਸੀ। ਪਾਲੇ ਨੇ ਔਖੇ ਸੌਖੇ ਹੁੰਦੇ ਪ੍ਰੀਤਮ ਬੇਬੇ ਦੇ ਘਰ ਅੰਦਰ ਜਾ ਕੇ ਉਹਨਾਂ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਕਹਿਣਾ ਸ਼ੁਰੂ ਕਰ ਦਿੱਤਾ, ਤੁਸੀਂ ਸਾਰੇ ਅੰਦਰ ਕਿਸ ਗੱਲ ਤੋਂ ਹਾਲੇ ਤੱਕ ਰੁਕੇ ਹੋਏ ਹੋ? ਜਦੋਂ ਪਾਲੇ ਨੇ ਸੇਬੇ ਨੂੰ ਆਵਾਜ਼ਾਂ ਮਾਰੀਆਂ ਤਾਂ ਸੇਬਾ ਵੀ ਹੌਲੀ-ਹੌਲੀ ਪਾਣੀ ਵਿੱਚ ਪੈਰ ਲਗਾਉਂਦਾ ਹੋਇਆ ਪਾਲੇ ਵੱਲ ਨੂੰ ਚੱਲ ਪਿਆ। ਉਸ ਤੋਂ ਬਾਅਦ ਪ੍ਰੀਤਮ ਕੌਰ ਨੇ ਅਕਾਲ ਕੌਰ ਨੂੰ ਕਿਹਾ, ਪੁੱਤ, ਜਲਦੀ ਜਲਦੀ ਸਿਰਫ ਆਪਣੇ ਗਹਿਣੇ ਗੱਟੇ ਚੁੱਕ ਅਤੇ ਗੁਰਦੁਆਰਾ ਸਾਹਿਬ ਦੀ ਉੱਤਲੀ ਇਮਾਰਤ ਵਿੱਚ ਚੱਲੀਏ। ਵਿਚਾਰੀ ਅਕਾਲ ਕੌਰ ਨੇ ਥੋੜ੍ਹੇ ਜਿਹੇ ਗਹਿਣੇ ਗੱਟੇ, ਜਿਹੜੇ ਸੇਬੇ ਨੇ ਪੈਸੇ ਵਾਪਸ ਕਰਕੇ ਦੁਬਾਰਾ ਕਢਵਾ ਲਿਆਇਆ ਸੀ, ਉਹ ਅਕਾਲ ਕੌਰ ਨੇ ਚੱਕ ਲਏ ਅਤੇ ਬੇਬੇ ਪ੍ਰੀਤਮ ਕੌਰ ਨਾਲ ਸੇਬਾ ਅਤੇ ਪਾਲਾ ਆਪਣੇ ਘਰ ਦੀ ਕੰਧ ਨੂੰ ਔਖੀ ਸੌਖੀ ਟੱਪ ਕੇ ਗੁਰਦੁਆਰਾ ਸਾਹਿਬ ਦੀ ਉੱਪਰਲੀ ਇਮਾਰਤ ਵਿੱਚ ਚਲੇ ਗਏ। ਸਾਰੇ ਪਿੰਡ ਵਿੱਚ ਹਨੇਰ ਛਾਇਆ ਹੋਇਆ ਸੀ ਅਤੇ ਪਿੰਡ ਵਿੱਚ ਕਈ ਬੰਦਿਆਂ ਦੀਆਂ ਮੱਝਾਂ ਅਤੇ ਗਾਵਾਂ ਬਹੁਤ ਨੀਵੀਂ ਥਾਂ ਉੱਤੇ ਬੰਨ੍ਹੀਆਂ ਹੋਈਆਂ ਸਨ, ਜਿਸ ਕਰਕੇ ਪਾਣੀ ਅਚਾਨਕ ਆ ਜਾਣ ਉਹ ਕਾਰਨ ਉਹ ਵਿਚਾਰੇ ਬੇਜਾਨ ਜਾਨਵਰ ਖੁੱਲ੍ਹ ਕੇ ਕਿਤੇ ਹੋਰ ਵੀ ਨਾ ਜਾ ਪਾਏ ਅਤੇ ਪਾਣੀ ਵਿੱਚ ਹੀ ਡੁੱਬ ਕੇ ਮਰ ਗਏ। ਪਿੰਡ ਵਿੱਚ ਨਿੱਕੇ ਨਿੱਕੇ ਬੱਚਿਆਂ ਦੀਆਂ ਕਿਤਾਬਾਂ, ਕਾਪੀਆਂ ਸਭ ਕੁਝ ਪਾਣੀ ਨੇ ਆਪਣੇ ਵਿੱਚ ਸਮੇਟ ਲਿਆ। ਇੱਕ ਗਰੀਬੜਾ ਜਿਹਾ ਬਜ਼ੁਰਗ ਅਤੇ ਉਸਦਾ ਪੋਤਾ, ਤਕਰੀਬਨ 7 ਕੁ ਸਾਲ ਉਹਦੀ ਉਮਰ ਸੀ, ਉਹ ਵੀ ਹੜ੍ਹ ਨੇ ਆਪਣੇ ਵਿੱਚ ਸਮੇਟ ਲਿਆ। ਪਤਾ ਨਹੀਂ ਉਸਨੂੰ ਕਿਹੜੇ ਪਾਸੇ ਲੈ ਕੇ ਚਲਾ ਗਿਆ। ਬਜ਼ੁਰਗ ਦੀਆਂ ਰੋ ਰੋ ਕੇ ਭੁੱਬਾਂ ਨਿਕਲ ਗਈਆਂ। ਪਿੰਡ ਦੇ ਲੋਕ ਉਸਨੂੰ ਬਹੁਤ ਔਖਾ ਮਨਾ ਸਮਝਾ ਕੇ ਗੁਰਦੁਆਰਾ ਸਾਹਿਬ ਲੈ ਆਏ। ਪਿੰਡ ਦੇ ਸਾਰੇ ਲੋਕਾਂ ਨੇ ਉਹ ਰਾਤੋਂ ਜਾਗ ਕੇ ਕੱਢੀ। ਪਿੰਡ ਦੇ ਕਈ ਬਜ਼ੁਰਗਾਂ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ। ਕਈਆਂ ਦੇ ਘਰ ਦੀਆਂ ਛੱਤਾਂ ਦੇ ਪਾਣੀ ਕਾਰਨ ਡਿੱਗ ਪਈਆਂ। ਜਿਹੜੇ ਪਿੰਡ ਦੇ ਲੋਕਾਂ ਨੇ ਪਿੰਡ ਨੂੰ ਛੱਡ ਕੇ ਬਾਹਰ ਖੇਤਾਂ ਵਿੱਚ ਘਰ ਪਾਏ ਹੋਏ ਸੀ, ਉਹਨਾਂ ਦਾ ਵੀ ਕੁਝ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕਿਸ ਹਾਲਤ ਵਿੱਚ ਹਨ। ਦੂਜੇ ਪਾਸੇ ਪ੍ਰੀਤਮ ਬੇਬੇ ਅਤੇ ਅਕਾਲ ਕੌਰ ਇਹ ਸੋਚ ਰਹੇ ਸੀ ਕਿ ਕੱਲ੍ਹ ਨੂੰ ਚੰਦ ਮਾਮੇ ਦਾ ਭੋਗ ਵਾਲਾ ਦਿਨ ਸੀ, ਹੁਣ ਕੀ ਕੀਤਾ ਜਾ ਸਕਦਾ ਹੈ। ਉਸੇ ਰਾਤ ਜੋਗਿੰਦਰ ਸਿੰਘ ਗ੍ਰੰਥੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬੈਠਾ ਸੀ ਅਤੇ ਪ੍ਰੀਤਮ ਕੌਰ ਬੇਬੇ ਨੇ ਉਸ ਦੇ ਕੋਲ ਜਾ ਕੇ ਪੁੱਛਿਆ ਕਿ ਗ੍ਰੰਥੀ ਸਾਹਿਬ, ਕੱਲ੍ਹ ਦਾ ਕੀ ਕੀਤਾ ਜਾਵੇ? ਕੱਲ੍ਹ ਨੂੰ ਤਾਂ ਆਖਰੀ ਦਿਨ ਸੀ ਮੇਰੇ ਭਰਾ ਦੇ ਅੰਤਿਮ ਅਰਦਾਸ ਦਾ। ਜੋਗਿੰਦਰ ਸਿੰਘ ਗ੍ਰੰਥੀ ਬੜਾ ਸੂਝਵਾਨ ਇਨਸਾਨ ਸੀ। ਉਸਨੇ ਝੱਟ ਜਵਾਬ ਦਿੱਤਾ ਕਿ ਪ੍ਰੀਤਮ ਕੌਰ ਜੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਅਸੀਂ ਅੰਤਿਮ ਅਰਦਾਸ ਦਾ ਦਿਨ 2-4 ਦਿਨ ਠਹਿਰ ਕੇ ਰੱਖ ਲਵਾਂਗੇ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਰਹੀ ਗੱਲ ਰਹਿਤ ਮਰਿਆਦਾ ਵਿੱਚ ਪੜ੍ਹ ਸਕਦੇ ਹੋ, ਅੰਤਿਮ ਅਰਦਾਸ ਦਾ ਭੋਗ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਕਦੇ ਵੀ ਪਾਇਆ ਜਾ ਸਕਦਾ ਹੈ। ਜਦੋਂ ਇਹ ਗੱਲ ਬੇਬੇ ਪ੍ਰੀਤਮ ਕੌਰ ਨੇ ਸੁਣੀ ਤਾਂ ਉਸਦੇ ਮਨ ਵਿੱਚ ਥੋੜ੍ਹਾ ਜਿਹਾ ਹੌਸਲਾ ਆ ਗਿਆ। ਹੁਣ ਭੋਗ ਦੀ ਕੋਈ ਚਿੰਤਾ ਨਹੀਂ, ਪਹਿਲਾਂ ਆਪਣੇ ਪਿੰਡ ਨੂੰ ਵੇਖਾਂਗੇ। ਸਾਰੇ ਪਿੰਡ ਦੇ ਨੌਜਵਾਨ ਬੱਚੇ, ਬਜ਼ੁਰਗਾਂ ਨੇ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੇ ਥੱਲੇ ਵਾਲੇ ਬਰਾਂਡੇ ਅਤੇ ਉੱਤਰਲੀ ਇਮਾਰਤ ਵਿੱਚ ਰਾਤ ਕੱਟ ਲਈ। ਸਵੇਰੇ ਜਦੋਂ ਸਾਰੇ ਪਿੰਡ ਵਾਲਿਆਂ ਨੇ ਪਾਣੀ ਦਾ ਮੰਜ਼ਰ ਦੇਖਿਆ ਤਾਂ ਪਾਣੀ ਬਿਲਕੁਲ ਆਪਣੀ ਉਸੇ ਹੀ ਰਫ਼ਤਾਰ ਦੇ ਵਿੱਚ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਵਗਦਾ ਹੋਇਆ ਜਾ ਰਿਹਾ ਸੀ। ਪਾਣੀ ਦਾ ਸਤਰ 4 ਤੋਂ 5 ਫੁੱਟ ਦੇ ਵਿੱਚ ਚੱਲ ਰਿਹਾ ਸੀ। ਕਈਆਂ ਦੀਆਂ ਮੱਝਾਂ ਘਰ ਨੀਵਾਂ ਹੋਣ ਕਰਕੇ 8-8 ਫੁੱਟ ਪਾਣੀ ਹੋਣ ਕਰਕੇ ਵਿੱਚ ਹੀ ਮਰ ਗਈਆਂ। ਕਈਆਂ ਦੇ ਮੱਝਾਂ ਤੇ ਗਾਵਾਂ ਦੇ ਬਛੜੇ ਤੇ ਕੱਟੇ ਘਰਾਂ ਦੇ ਵਿੱਚ ਪਾਣੀ ਦੇ ਉੱਤੇ ਮਰੇ ਹੋਏ ਤੈਰ ਰਹੇ ਸੀ। ਸਵੇਰੇ ਸਵੇਰੇ ਅਕਾਲ ਕੌਰ ਨੇ ਸੇਬੇ ਅਤੇ ਪਾਲੇ ਨੂੰ ਕਿਹਾ, ਤੁਸੀਂ ਪਿੰਡ ਜਾ ਕੇ ਵੇਖ ਕੇ ਆਓ, ਕੋਈ ਬੱਚਾ ਜਾਂ ਬਜ਼ੁਰਗ ਪਿੰਡ ਵਿੱਚ ਰਾਤੀਂ ਰਹਿ ਤਾਂ ਨਹੀਂ ਗਿਆ। ਜਦੋਂ ਸੇਬਾ ਅਤੇ ਪਾਲਾ ਪਿੰਡ ਵਿੱਚ ਪਾਣੀ ਦੇ ਵਿੱਚੋਂ ਹੌਲੀ-ਹੌਲੀ ਲੰਘਦੇ ਹੋਏ ਜਾ ਰਹੇ ਸੀ, ਉਸ ਸਮੇਂ ਦਾ ਭਿਆਨਕ ਮੰਜ਼ਰ ਵੇਖ ਕੇ ਅੰਦਰੋਂ ਅੰਦਰੀ ਦਰਦ ਨਾਲ ਕੁਰਲਾ ਉੱਠੇ। ਜਿਨ੍ਹਾਂ ਘਰਾਂ ਦੇ ਵਿੱਚ ਇੱਕ ਦਿਨ ਪਹਿਲਾਂ ਰੌਣਕਾਂ ਲੱਗੀਆਂ ਸਨ, ਉਹਨਾਂ ਘਰਾਂ ਦੇ ਵਿੱਚ 4 ਤੋਂ ਲੈ ਕੇ 5 ਫੁੱਟ ਪਾਣੀ ਖੜ੍ਹਾ ਹੋ ਗਿਆ। ਤਦ ਹੀ ਅਚਾਨਕ ਉਹਨਾਂ ਦੋਹਾਂ ਨੇ ਸਾਹਮਣਿਓਂ ਇੱਕ ਮੋਟਰ ਵਾਲੀ ਕਿਸ਼ਤੀ ਆਉਂਦੀ ਹੋਈ ਵੇਖੀ। ਜਦੋਂ ਉਹਨਾਂ ਨੇ ਧਿਆਨ ਨਾਲ ਵੇਖਿਆ ਤਾਂ ਉਸ ਕਿਸ਼ਤੀ ਵਿੱਚ ਕੁਝ ਫੌਜੀ ਆ ਰਹੇ ਸਨ ਤੇ ਜਦੋਂ ਉਹ ਪਾਲੇ ਹੋਰਾਂ ਦੇ ਨੇੜੇ ਪਹੁੰਚ ਗਏ ਤਾਂ ਫੌਜੀਆਂ ਨੇ ਉਹਨਾਂ ਤੋਂ ਪੁੱਛਿਆ ਕਿ ਤੁਹਾਡੇ ਪਿੰਡ ਦੇ ਲੋਕ ਕਿੱਥੇ ਹਨ? ਤਾਂ ਸੇਬਾ ਅਤੇ ਪਾਲਾ ਉਹਨਾਂ ਫੌਜੀਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਚਲੇ ਗਏ, ਕਿਉਂਕਿ ਫੌਜੀ ਆਪਣੇ ਨਾਲ ਖਾਣ ਦਾ ਸਮਾਨ ਅਤੇ ਸਾਫ਼ ਪੀਣ ਵਾਲਾ ਪਾਣੀ ਲੈ ਕੇ ਆਏ ਸੀ। ਸਭ ਤੋਂ ਪਹਿਲਾਂ ਖਾਣ ਦਾ ਸਮਾਨ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਦਿੱਤਾ ਗਿਆ। ਅਕਾਲ ਕੌਰ ਅਤੇ ਕੁਝ ਹੋਰ ਔਰਤਾਂ ਜਲਦੀ-ਜਲਦੀ ਉਹ ਸਮਾਨ ਪਿੰਡ ਦੇ ਲੋਕਾਂ ਨੂੰ ਵਰਤਾ ਰਹੀਆਂ ਸਨ। ਪਿੰਡ ਦੇ ਕੁਝ ਗੰਦੇ ਲੋਕ ਹਾਲੇ ਵੀ ਅਕਾਲ ਕੌਰ ਦੇ ਹੱਥੋਂ ਲਈ ਚੀਜ਼ ਖਾਣ ਵਾਸਤੇ ਤਿਆਰ ਨਹੀਂ ਸਨ, ਪਰ ਕੁਝ ਲੋਕਾਂ ਨੇ ਅਕਾਲ ਕੌਰ ਨੂੰ ਰੱਬ ਦਾ ਰੂਪ ਮੰਨ ਲਿਆ। ਜਿਵੇਂ ਵਿਚਾਰੀ ਉਹ ਭੱਜ-ਭੱਜ ਕੇ ਸੇਵਾ ਕਰ ਰਹੀ ਸੀ, ਅਕਾਲ ਕੌਰ ਦੇ ਮਨ ਵਿੱਚ ਕੋਈ ਵੀ ਅਜਿਹੀ ਗੱਲ ਨਹੀਂ ਸੀ ਕਿ ਉਹ ਤਾਂ ਸਿਰਫ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਸੀ।
ਅੰਤ ਵਿੱਚ ਫੌਜੀਆਂ ਨੇ ਸਾਰੇ ਪਿੰਡ ਨੂੰ ਇਹ ਵਿਸ਼ਵਾਸ ਦਿਵਾਇਆ, ਜਦੋਂ ਤੱਕ ਤੁਹਾਡੇ ਪਿੰਡ ਦਾ ਪਾਣੀ ਬਿਲਕੁਲ ਉਤਰ ਨਹੀਂ ਜਾਂਦਾ, ਤੁਹਾਡੀ ਸੇਵਾ ਇਸੇ ਤਰ੍ਹਾਂ ਹੁੰਦੀ ਰਹੇਗੀ। ਅਚਾਨਕ ਹੀ ਸੇਬੇ ਨੇ ਉਹਨਾਂ ਫੌਜੀਆਂ ਨੂੰ ਕਿਹਾ ਕਿ ਸਾਡੇ ਪਿੰਡ ਤੋਂ ਬਾਹਰ ਖੇਤਾਂ ਵਿੱਚ ਕੁਝ ਘਰ ਹਨ, ਕਿਰਪਾ ਕਰਕੇ ਤੁਸੀਂ ਉੱਥੇ ਵੀ ਪਾਣੀ, ਖਾਣ ਪੀਣ ਦਾ ਸਮਾਨ ਜ਼ਰੂਰ ਪਹੁੰਚਾ ਦਿਓ। ਫੌਜੀਆਂ ਨੇ ਪਿੰਡ ਵਾਲਿਆਂ ਨੂੰ ਕਿਹਾ, ਸਾਡੇ ਕੋਲ ਹੋਰ ਸਮਾਨ ਨਹੀਂ ਹੈ, ਪਿੱਛੋਂ ਹੋਰ ਲੈ ਕੇ ਤੁਰੇ ਹੋਏ ਹਨ। ਉਹ ਸੁਰਖਾਬ ਪਿੰਡ ਲਗਭਗ ਡੁੱਬ ਚੁੱਕਿਆ ਸੀ। ਪਾਣੀ ਦੇ ਨਾਲ ਅਤੇ ਪਿੰਡ ਤੋਂ ਬਾਹਰ ਰਹਿ ਰਹੇ ਲੋਕਾਂ ਵਿੱਚ ਵਗਦੇ ਹੋਏ ਤੇਜ਼ ਪਾਣੀ ਦੀ ਰਫ਼ਤਾਰ ਦੇ ਕਾਰਨ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਪਿੰਡ ਦੇ ਬਾਹਰ ਸਰਪੰਚ ਦਾ ਘਰ ਸੀ। ਸਰਪੰਚ ਨੇ ਆਪਣੇ ਸਾਰੇ ਨੌਕਰਾਂ ਅਤੇ ਪੁੱਤਰਾਂ ਨੂੰ ਨਾਲ ਲਗਾ ਕੇ ਘਰ ਦਾ ਸਾਰਾ ਸਮਾਨ ਘਰ ਦੀ ਛੱਤ ਉੱਤੇ ਚੜ੍ਹਾ ਦਿੱਤਾ, ਪਰ ਫਿਰ ਵੀ ਉਹ ਆਪਣੇ ਡੰਗਰਾਂ ਨੂੰ ਨਾ ਬਚਾ ਸਕਿਆ, ਕਿਉਂਕਿ ਜਿੱਥੇ ਉਸਨੇ ਆਪਣੇ ਜਾਨਵਰ ਬੰਨ੍ਹੇ ਹੋਏ ਸੀ, ਉਹ ਥਾਂ ਬਹੁਤ ਨੀਵੀਂ ਸੀ। ਗਲ ਵਿੱਚ ਸੰਗਲੀਆਂ ਪਈਆਂ ਹੋਣ ਕਾਰਨ ਉਹ ਆਪਣੇ ਜਾਨਵਰਾਂ ਨੂੰ ਨਾ ਬਚਾ ਸਕਿਆ। ਪਾਣੀ ਉਹਨਾਂ ਦੇ ਸਿਰ ਦੇ ਉੱਪਰੋਂ ਵਗਣਾ ਸ਼ੁਰੂ ਹੋ ਗਿਆ, ਜਿਸ ਕਾਰਨ ਉਹ ਬੰਨ੍ਹੇ ਦੇ ਬੰਨ੍ਹੇ ਰਹਿ ਗਏ। ਬੜੀ ਦਰਦਨਾਕ ਮੌਤ ਉਹਨਾਂ ਜਾਨਵਰਾਂ ਨੂੰ ਮਿਲੀ। ਨਾਲ ਰਹਿ ਰਹੇ ਚਾਰ ਘਰਾਂ ਨੇ ਵੀ ਆਪਣੇ ਜ਼ਰੂਰੀ ਸਮਾਨ ਜਿਵੇਂ ਫਰਿੱਜ, ਪੇਟੀਆਂ, ਕੱਪੜੇ, ਖਾਣ ਦਾ ਸਮਾਨ ਉਹਨਾਂ ਨੇ ਘਰ ਦੀ ਛੱਤ 'ਤੇ ਚੜ੍ਹਾ ਲਿਆ। ਉਹਨਾਂ ਦੇ ਬੱਚੇ ਸਾਰੀ ਰਾਤ ਮੱਛਰਾਂ ਨਾਲ ਲੜਦੇ ਰਹੇ। ਬੱਚਿਆਂ ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਬਚਾਉਣ ਲਈ ਸਾਰੀ ਰਾਤ ਉਹਨਾਂ ਨੂੰ ਪੱਖੀਆਂ ਝੱਲਦੀਆਂ ਰਹੀਆਂ। ਸਾਰੇ ਪਿੰਡ ਦੀ ਲਾਈਟ ਭੱਜੀ ਹੋਈ ਸੀ। ਸਾਰੇ ਪਾਸੇ ਪਾਣੀ ਦੀ ਡਰਾਉਣੀ ਆਵਾਜ਼ ਸੁਣਾਈ ਦੇ ਰਹੀ ਸੀ। ਪਿੰਡ ਵਿੱਚ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ, ਕੋਈ ਵੀ ਸੱਜਣ ਮਿੱਤਰ ਬਾਹਰ ਪਾਣੀ ਵਿੱਚ ਨਾ ਜਾਵੇ। ਪਿੰਡ ਦੇ ਨੌਜਵਾਨ ਮੁੰਡੇ ਆਪਣੇ ਟਰੈਕਟਰਾਂ ਨੂੰ ਲੈ ਕੇ ਪਿੰਡ ਦੇ ਆਲੇ-ਦੁਆਲੇ ਘੁੰਮ ਰਹੇ ਸੀ। ਨੇੜੇ ਪੈਂਦੇ ਪਟਿਆਲੇ ਦੇ ਵਿੱਚ ਤਾਂ ਪੂਰੀ ਤਰ੍ਹਾਂ ਤਬਾਹੀ ਮੱਚ ਚੁੱਕੀ ਸੀ, ਕਿਉਂਕਿ ਪਟਿਆਲਾ ਅੱਧਾ ਤਾਂ ਪਾਣੀ ਦੇ ਨਾਲ ਹੀ ਡੁੱਬ ਚੁੱਕਾ ਸੀ। ਪਿੰਡ ਦੇ ਲੋਕ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਉਹਨਾਂ ਦੀ ਮਦਦ ਕਰ ਰਹੇ ਸੀ। ਪਿੰਡਾਂ ਵਿੱਚ ਪਾਣੀ ਦੇ ਖੜ੍ਹਨ ਨਾਲ ਮੱਛਰ ਅਤੇ ਹੋਰ ਬਿਮਾਰੀਆਂ ਫੈਲਣ ਦਾ ਡਰ ਪੈਦਾ ਹੋ ਚੁੱਕਿਆ ਸੀ। ਪਿੰਡ ਤੋਂ ਬਾਹਰ ਘਰਾਂ ਦੀਆਂ ਫੌਜੀਆਂ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਖਾਲਸਾ ਏਡ ਦੇ ਸੇਵਾਦਾਰ ਜ਼ਰੂਰੀ ਖਾਣ ਦਾ ਸਮਾਨ ਅਤੇ ਪੀਣ ਦਾ ਸਮਾਨ ਲੈ ਕੇ ਉੱਥੇ ਪਹੁੰਚ ਚੁੱਕੇ ਸਨ। ਜਦੋਂ ਸਰਪੰਚ ਅਤੇ ਉਹਨਾਂ ਦੇ ਨਾਲ ਰਹਿ ਰਹੇ ਘਰਦਿਆਂ ਨੇ ਉਹਨਾਂ ਨੂੰ ਵੇਖਿਆ ਤਾਂ ਉਹਨਾਂ ਦੇ ਸਾਹ ਵਿੱਚ ਸਾਹ ਆ ਗਏ। ਸਭ ਤੋਂ ਪਹਿਲਾਂ ਤਾਂ ਉੱਥੇ ਰਹਿ ਰਹੇ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ। ਕੁਝ ਘਰਾਂ ਵਾਲੇ ਤਾਂ ਅੰਦਰੋਂ ਅੰਦਰੀ ਰੋ ਰਹੇ ਸੀ, ਕਿਉਂਕਿ ਉਹਨਾਂ ਦਾ ਲਾਇਆ ਹੋਇਆ ਝੋਨਾ ਪਾਣੀ ਦੇ ਵਿੱਚ ਬਰਬਾਦ ਹੋ ਚੁੱਕਿਆ ਸੀ। ਕੁਝ ਪਿਓ ਪੁੱਤ ਖੇਤਾਂ ਦੇ ਵਿੱਚ ਛਾਤੀ ਤੱਕ ਪਾਣੀ ਦੇ ਵਿੱਚ ਖੜ੍ਹ ਕੇ ਰੋ ਰੋ ਕੇ ਧਾਹਾਂ ਮਾਰ ਰਹੇ ਸੀ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕਿਸ ਦਾ ਕਸੂਰ ਕੱਢਣ, ਕਿਉਂਕਿ ਪਹਿਲਾਂ ਕਾਮਿਆਂ ਤੋਂ ਝੋਨਾ ਲਵਾ ਕੇ ਉਹਨਾਂ ਨੂੰ ਲਵਾਈ ਦੇ ਪੈਸੇ ਦਿੱਤੇ ਅਤੇ ਬਾਅਦ ਵਿੱਚ ਬਰਬਾਦੀ ਦਾ ਇਹ ਮੰਜ਼ਰ ਝੱਲ ਰਹੇ ਸਨ। ਸਰਕਾਰ ਵੱਲੋਂ ਵਾਰ-ਵਾਰ ਖਬਰਾਂ ਵਿੱਚ ਅਪੀਲ ਕੀਤੀਆਂ ਜਾ ਰਹੀਆਂ ਸੀ, ਕੋਈ ਵੀ ਘਰ ਤੋਂ ਬਾਹਰ ਨਾ ਜਾਵੇ। ਘੱਗਰ ਨਦੀ ਦੇ ਤੇਜ਼ ਵਹਾਅ ਨੇ ਨੇੜੇ-ਨੇੜੇ ਦੇ ਖੇਤਾਂ ਵਿੱਚੋਂ ਰੇਤਾ ਮਿੱਟੀ ਚੁੱਕ ਕੇ ਅਗਲੇ ਖੇਤਾਂ ਵਿੱਚ 4-4 ਫੁੱਟ ਉੱਚਾ ਰੇਤਾ ਚੜ੍ਹਾ ਦਿੱਤਾ ਸੀ। ਉਹਨਾਂ ਖੇਤਾਂ ਵਿੱਚੋਂ ਸਰਪੰਚ ਦੇ 12 ਕਿੱਲੇ ਆਉਂਦੇ ਸਨ, ਜਿਨ੍ਹਾਂ ਵਿੱਚੋਂ ਤਕਰੀਬਨ 15 ਫੁੱਟ ਡੂੰਘਾਈ ਵਾਲੇ ਪਾੜ ਪਾ ਦਿੱਤੇ ਗਏ। ਪਰ ਹਾਲੇ ਪਾਣੀ ਚੱਲ ਰਿਹਾ ਸੀ, ਇਸ ਕਰਕੇ ਪਿੰਡ ਵਾਲਿਆਂ ਨੂੰ ਇਸ ਤਬਾਹੀ ਬਾਰੇ ਕੁਝ ਵੀ ਨਹੀਂ ਸੀ ਪਤਾ ਚੱਲਿਆ। ਸਰਪੰਚ ਅਤੇ ਹੋਰ ਉਸਦੇ ਲਾਗਲੇ ਘਰ ਵਾਲਿਆਂ ਨੇ ਸਿਰਫ ਆਪਣੇ ਖਾਣ ਪੀਣ ਬਾਰੇ ਹੀ ਸੋਚਿਆ।
ਹੋਰ ਵੀ ਪਿੰਡਾਂ ਦੇ ਲੋਕ ਟਰੈਕਟਰ ਟਰਾਲੀਆਂ ਲੈ ਕੇ ਮਦਦ ਕਰਦੇ ਹੋਏ ਫਿਰ ਰਹੇ ਸੀ। ਆਂਢ ਗੁਆਂਢ ਦੇ ਪਿੰਡਾਂ ਦੇ ਵਿੱਚ ਕਈ ਲੋਕਾਂ ਦੇ ਤੂੜੀ ਵਾਲੇ ਕੁੱਪ ਵੀ ਹੜ੍ਹੇ ਹੋਏ ਜਾ ਰਹੇ ਸੀ। ਕਈ ਲੋਕਾਂ ਦੇ ਗਾਵਾਂ ਦੇ ਫਾਰਮ ਵਿੱਚੋਂ ਪਾਣੀ ਦੇ ਤੇਜ਼ ਵਹਾਅ ਦੇ ਨਾਲ ਉਹਨਾਂ ਦਾ ਸਾਰਾ ਸਮਾਨ ਰੁੜ੍ਹ ਚੁੱਕਿਆ ਸੀ। ਕਈ ਜ਼ਿਮੀਂਦਾਰਾਂ ਦੇ ਟਰੈਕਟਰ ਖੇਤਾਂ ਦੇ ਵਿੱਚ ਖੜ੍ਹੇ ਹੋਏ ਹੀ ਰਹਿ ਗਏ। ਪਾਣੀ ਇੱਕਦਮ ਵਧਣ ਦੇ ਕਾਰਨ ਆਪਣੀ ਜਾਨ ਬਚਾ ਕੇ ਪਿੰਡ ਵਿੱਚ ਪਹੁੰਚੇ। ਕਈਆਂ ਦੇ ਟਿਊਬਵੈੱਲ ਮੋਟਰਾਂ ਦੇ ਵਿੱਚ ਨਦੀ ਦਾ ਪਾਣੀ, ਗੰਦਾ ਪਾਣੀ ਪੈ ਗਿਆ। ਨਦੀ ਦਾ ਇੰਨਾ ਤੇਜ਼ ਵਹਾਅ ਸੀ ਕਿ ਕਈਆਂ ਦੇ ਖੇਤਾਂ ਵਿੱਚ ਪਾਏ ਹੋਏ ਕੋਠੇ ਵੀ ਢਾਹ ਢੇਰੀ ਕਰਕੇ ਰੱਖ ਦਿੱਤੇ। ਉਸ ਦਿਨ ਸੇਬਾ ਪਾਲੇ ਨੂੰ ਨਾਲ ਲੈ ਕੇ ਕੋਠਿਆਂ ਦੇ ਉੱਪਰ ਦੀ ਹੁੰਦਾ ਹੋਇਆ ਆਪਣੇ ਘਰ ਦੀ ਛੱਤ ਉੱਤੇ ਪਹੁੰਚ ਗਿਆ। ਜਦ ਉਸਨੇ ਆਪਣੇ ਘਰ ਦਾ ਹਾਲ ਦੇਖਿਆ, ਉਸਨੇ ਅੱਖਾਂ ਬੰਦ ਕਰਕੇ ਪਤਾ ਨਹੀਂ ਕੀ ਕੀ ਸੋਚਣਾ ਸ਼ੁਰੂ ਕਰ ਦਿੱਤਾ। ਸੇਬੇ ਦੀ ਅੱਖਾਂ ਦੇ ਵਿੱਚੋਂ ਹੰਝੂ ਨਿਕਲਣੇ ਸ਼ੁਰੂ ਹੋ ਗਏ। ਉਹ ਸੋਚ ਰਿਹਾ ਸੀ, ਕਿੰਨਾ ਔਖਾ ਮੈਂ ਆਪਣਾ ਘਰ ਦੁਬਾਰਾ ਹੀ ਜੋੜਿਆ, ਹੁਣ ਫਿਰ ਤੋਂ ਇਹ ਤਬਾਹੀ ਦਾ ਮੰਜ਼ਰ ਮੈਨੂੰ ਦੇਖਣਾ ਪੈ ਰਿਹਾ। ਉਹ ਸਾਰਾ ਦਿਨ ਇਸੇ ਤਰ੍ਹਾਂ ਹੀ ਨਿਕਲ ਗਿਆ। ਅਗਲੀ ਸਵੇਰੇ ਪਾਣੀ ਘਟਣਾ ਸ਼ੁਰੂ ਹੋ ਗਿਆ ਤਾਂ ਸਾਰੇ ਪਿੰਡ ਵਾਲਿਆਂ ਦੇ ਮਨ ਵਿੱਚ ਹੌਸਲਾ ਜਿਹਾ ਆ ਗਿਆ ਕਿ ਹੁਣ ਹੌਲੀ-ਹੌਲੀ ਪਾਣੀ ਘੱਟ ਹੋ ਜਾਵੇਗਾ।